ਕਿਉਂਕਿ ਜਿਹੜਾ ਹਿੰਦੂ ਪੰਜਾਬੀ ਹੈ, ਹਿੰਦੂ ਪੰਜਾਬੀ ਵੀ Guru Granth Sahib ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦਾ। ਤੁਸੀਂ ਦੇਖੋ ਕਿ ਉਸ ਵੇਲੇ ਤਾਂ ਹਾਲਤ ਇਹ ਬਣ ਗਈ ਸੀ ਕਿ ਅਕਾਲੀ ਤੇ ਜਿਹੜੇ ਸਰਕਾਰ ਦੇ ਅਹਿਲਕਾਰ ਸੀਗੇ, ਉਹ ਪਿੰਡਾਂ 'ਚ ਨਹੀਂ ਜਾ ਸਕਦੇ ਸੀ। ਦੇਖੋ, ਜਿੱਥੋਂ ਤੱਕ Akali Dal ਦਾ ਸਵਾਲ ਹੈ, Akali Dal ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਪੈਦਾ ਹੋਇਆ ਔਰ ਇਹਦੀ ਸਥਾਪਨਾ ਅਕਾਲ ਤਖਤ ਸਾਹਿਬ ਤੇ ਹੋਈ। ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ ਗਿਆ ਸੀ ਤੇ ਉਸ ਵੇਲੇ ਮਹਾਤਮਾ ਗਾਂਧੀ ਨੇ ਟੈਲੀਗ੍ਰਾਮ ਦੇ ਕੇ ਵਧਾਈ ਦਿੱਤੀ ਸੀ, ਇਹ ਗੱਲ ਕਹੀ ਸੀ ਕਿ ਆਜ਼ਾਦੀ ਦੀ ਲੜਾਈ ਦਾ ਇੱਕ ਪੜਾਅ ਅਸੀਂ ਪੂਰਾ ਕਰ ਲਿਆ।
ਜੀ
Congress ਪਾਰਟੀ ਦੇ ਹੱਕ ਵਿੱਚ ਡੇਰਾ ਸੱਚਾ ਸੌਦਾ ਵਾਲਿਆਂ ਨੇ ਠੋਕ ਕੇ ਵੋਟਾਂ ਪਾਈਆਂ ਸੀ। ਜੇ ਕਿਤੇ 2012 ਦੇ ਵਿੱਚ Akali Dal ਰਿਪੀਟ ਨਾ ਕਰਦਾ ਤਾਂ ਅੱਜ ਹਾਲਾਤ ਹੋਰ ਹੋਣੇ ਸੀ। ਜੋ ਕੁਛ ਇੱਥੇ ਹੋਇਆ, ਡੇਰੇ ਵਾਲੇ ਦੀਆਂ ਵੋਟਾਂ ਹਾਸਲ ਕਰਨ ਵਾਸਤੇ ਉਹਨਾਂ ਦੇ ਨਾਲ ਇੱਕ ਨਿਹਾਜੂ ਰਵੱਈਆ ਅਪਣਾਇਆ ਗਿਆ। ਉਹ ਤੋਂ ਬਾਅਦ ਫਿਰ ਜੋ ਡੇਰਾ ਮੁਖੀ ਨੇ ਫਿਲਮ ਬਣਾਈ ਆ MSG 2, ਉਹ ਫਿਲਮ Punjab ਚ ਲਾਈ ਜਾਵੇ। Punjab ਦੇ ਵਿੱਚੋਂ ਵਿਰੋਧ ਇਸ ਕਰਕੇ ਹੋ ਰਿਹਾ ਸੀ ਕਿ ਜਿਹੜਾ ਬੰਦਾ ਪੰਥ ਚੋਂ ਛੇਕਿਆ, ਉਹਦੀ ਫਿਲਮ ਕਿਵੇਂ ਚੱਲਣ ਦੀ ਹੈ। ਉਹਦੇ ਤੇ ਫਿਰ ਇਹ ਹੈ ਕਿ ਇਹਦੀ ਜਿਹੜੀ ਹੈਗੀ ਆ ਪੰਥ 'ਚ ਵਾਪਸੀ ਕਰਵਾਈ ਜਾਵੇ। ਉਹ ਪੰਥ 'ਚ ਵਾਪਸੀ ਉਨੀ ਦੇਰ ਹੁੰਦੀ ਨਹੀਂ ਜਿੰਨੀ ਦੇਰ ਤੱਕ ਉਹਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਹੁੰਦੀ।
ਬਿਲਕੁਲ।
ਫਿਰ ਇਹ ਜਿਹੜੀ ਗੱਲ ਵੱਧ ਜਾਂਦੀ ਹੈ ਤਾਂ ਉਹ ਤੋਂ ਬਾਅਦ ਡੇਰੇ ਵਾਲਿਆਂ ਨੇ ਫਿਰ Guru Granth Sahib ਦੀ ਬੇਅਦਬੀ ਦੀਆਂ ਘਟਨਾਵਾਂ ਦਾ ਸਿਲਸਿਲਾ ਸ਼ੁਰੂ ਕੀਤਾ। ਆਪਾਂ ਇਹ ਤਾਂ ਹੁਣ ਮੇਰੇ ਖਿਆਲ Akali Dal ਦੇ ਉੱਤੇ ਇਹ ਤਾਂ ਕੋਈ ਇਲਜ਼ਾਮ ਨਹੀਂ ਨਾ ਲਾ ਰਿਹਾ ਕਿ ਬੇਅਦਬੀ Akali Dal ਨੇ ਕਰਵਾਈ। ਇਹ ਜਿਹੜੀ ਸ਼ੁਰੂ 'ਚ ਢਿੱਲ ਮੱਠ ਇਸਤੇਮਾਲ ਕੀਤੀ ਹੈ, ਉਸ ਢਿੱਲ ਮੱਠ ਨੇ ਇਹ ਜਿਹੜਾ Akali Dal ਦੇ ਉੱਤੇ ਇੱਕ ਸਟਿਗਮਾ ਲਾਤਾ, ਇੱਕ ਦਾਗ ਲਾਤਾ। ਉਹ ਭਾਵੇਂ ਇਹਨਾਂ ਨੇ ਬੇਅਦਬੀ ਨਹੀਂ ਕੀਤੀ, ਪਰ ਬੇਅਦਬੀ ਦੇ ਦੋਸ਼ੀ ਇਹਨਾਂ ਨੂੰ ਵੀ ਮੰਨਿਆ ਗਿਆ। ਉਹਦੇ ਤੋਂ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਜੀ, ਚਲੋ ਠੀਕ ਹੈ, ਮਾਫੀ ਵੀ ਮੰਗ ਲੈਂਦੇ, ਸਾਰਾ ਕੁਝ ਕਰ ਲੈਂਦੇ, ਲੇਕਿਨ ਉਹ ਧੋਣਾ ਨਹੀਂ ਧੋਤਾ ਗਿਆ। Akali Dal ਜਿਹੜੀ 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 Akali Dal ਸੰਘਰਸ਼ਾਂ ਦੇ ਵਿੱਚੋਂ ਸਿੱਖੀ ਬੁੱਕਲ ਦੇ ਵਿੱਚ ਪੈਦਾ ਹੋਇਆ Akali Dal, ਉਹ ਕਿਸੇ ਡੇਰੇਦਾਰ ਵੱਲ ਮੂੰਹ ਕਰੇ, ਮੇਰੇ ਖਿਆਲ ਮੁਤਾਬਕ ਡੇਰੇਦਾਰ ਵੱਲ ਮੂੰਹ ਕਰਨ ਵਾਲੀ ਗੱਲ ਵੋਟਾਂ ਲੈਣ ਤੱਕ ਵੀ ਸੀਮਿਤ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ। ਉਹਨਾਂ ਗੁਨਾਹਾਂ ਨੂੰ ਜਿਹੜਾ ਗੰਭੀਰਤਾ ਨਾਲ ਨਾ ਲਿਆ ਗਿਆ ਤਾਂ ਨਿਗਾਰ ਦਾ ਕਾਰਨ ਉਹ ਹੈ। ਆਪਾਂ ਇੱਕ ਇਸ ਗੱਲ ਦੇ ਉੱਤੇ ਅੱਜ ਨੇ ਸੁਮੈਧ ਸਿੰਘ ਸੈਣੀ ਨੂੰ ਡੀਜੀਪੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਚ ਲਾਇਆ ਗਿਆ, ਤੇ ਜਦੋਂ ਆਪਦੀ ਵਾਰੀ ਆਈ ਬਾਦਲ ਸਾਹਿਬ ਕਹਿਣ ਲੱਗੇ ਡਾਕਟਰ ਦਾ ਪੁੱਤ ਡਾਕਟਰ, ਵਕੀਲ ਦਾ ਪੁੱਤ ਵਕੀਲ, ਲੀਡਰ ਦਾ ਪੁੱਤ ਲੀਡਰ ਕਿਉਂ ਨਹੀਂ ਬਣ ਸਕਦਾ? ਤੇ ਦੂਜੇ ਵੀ ਸਾਰੇ ਸੋਹਲੇ ਉਵੇਂ ਗਾਉਣ ਲੱਗੇ ਸੀ ਵੀ ਕਿਉਂ ਨਹੀਂ।
ਬਿਲਕੁਲ।
ਉਦੋਂ ਜਾਂ ਤਾਂ ਹੁਣ ਉਦੋਂ ਦੱਸੋ ਵੀ ਇਹਨਾਂ ਜਿਹੜੇ ਲੀਡਰਾਂ ਜਿਹੜੇ ਅੱਜ ਕਹਿੰਦੇ ਵੀ ਹਾਂਜੀ ਇਹ ਤਾਂ ਇਹਦਾ ਕਰਕੇ ਹੋ ਗਿਆ, ਤੁਸੀਂ ਆਪਣੇ ਮੁੰਡਿਆਂ ਨੂੰ ਕਿਉਂ ਲੈ ਕੇ ਆਏ?
Punjab ਦੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ Akali Dal, ਉਹ ਪਾਰਟੀ ਜਿਹੜੀ ਲੋਕਾਂ ਦੇ ਖੂਨ ਪਸੀਨੇ ਦੇ ਵਿੱਚੋਂ ਪਾਰਟੀ ਨਿਕਲੀ। ਜਦੋਂ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ Akali Dal ਦਾ ਜਨਮ ਹੁੰਦਾ। ਇੱਕ ਉਹ ਪਾਰਟੀ ਜਿਹੜੀ ਹਮੇਸ਼ਾ Punjab ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲਦੀ ਰਹੀ, ਪਰ ਅੱਜ ਦੇ ਦਿਨਾਂ ਦੇ ਵਿੱਚ Akali Dal ਦੇ ਲਈ ਵੱਡੇ ਸਵਾਲ ਨੇ। Akali Dal ਨੂੰ ਸਵਾਲ ਇੰਨੇ ਵੱਡੇ ਨੇ ਕਿ ਉਹਦਾ ਹੱਲ ਕਰਨ ਦੀ ਬਜਾਏ Akali Dal ਫਿਰ ਉਲਝਦਾ ਨਜ਼ਰ ਆਉਂਦਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਹੋਣੀ ਜੇਲ੍ਹ ਦੇ ਵਿੱਚ ਬੰਦ ਨੇ। ਦੋਸ਼ ਸਿੱਧੇ ਤੌਰ ਤੇ ਨੇ ਕਿ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਬਣਾਈ ਹੈ, ਪ੍ਰਧਾਨਗੀ ਨੂੰ ਲੈ ਕੇ ਵੀ ਰੌਲਾ ਪਿਆ, ਪੰਜ ਮੈਂਬਰੀ ਕਮੇਟੀ ਦਾ ਮਸਲਾ ਵੀ ਹੈ ਇੱਕ। Akali Dal ਇਸ ਸਥਿਤੀ ਦੇ ਵਿੱਚ ਪਹੁੰਚੇ ਕਿਵੇਂ ਆ? ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ ਮੁੱਖ ਮੰਤਰੀ ਰਹੇ Punjab ਦੇ, ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਰਹੇ, ਵੱਡੀਆਂ ਪਾਵਰਾਂ ਇਸ ਪਰਿਵਾਰ ਦੇ ਕੋਲ ਰਹੀਆਂ। Akali Dal ਦੇ ਨਿਘਾਰ ਦਾ ਕਾਰਨ ਕੀ ਹੈ, ਜਾਂ ਫਿਰ ਮੰਨ ਲਈਏ ਕਿ Akali Dal ਇੰਨਾ ਡਾਊਨਫਾਲ ਕਿਉਂ ਹੈ, Akali Dal ਦਾ ਮਸਲੇ ਕੀ ਨੇ, ਇਹ ਸਾਰੀਆਂ ਗੱਲਾਂ ਨੂੰ ਸਮਝਣ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ Bakhtaur Singh Dhillon ਹੋਣੀ ਹੋਣਗੇ। ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਜਿਵੇਂ ਗੱਲ ਕੀਤੀ ਹੈ, Akali Dal Punjab ਦੀ ਆਪਣੀ ਪਾਰਟੀ ਸੀ, ਖੂਨ ਪਸੀਨੇ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਅੱਜ ਵੱਡੇ ਨਿਘਾਰ ਦੇ ਵਿੱਚ ਹੈ। ਕਿਵੇਂ ਦੇਖਦੇ ਹੋ Akali Dal ਨੂੰ?
ਦੇਖੋ, ਜਿੱਥੋਂ ਤੱਕ Akali Dal ਦਾ ਸਵਾਲ ਹੈ, Akali Dal ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਪੈਦਾ ਹੋਇਆ ਔਰ ਇਹਦੀ ਸਥਾਪਨਾ ਅਕਾਲ ਤਖਤ ਸਾਹਿਬ ਤੇ ਹੋਈ ਸੀ।
ਬਿਲਕੁਲ। ਬਿਲਕੁਲ।
ਔਰ Akali Dal ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ।
ਬਿਲਕੁਲ।
ਜਿਹੜੀ ਲੜਾਈ ਆਜ਼ਾਦੀ ਤੋਂ ਪਹਿਲਾਂ ਦੀ ਲੜੀ ਹੈ, ਕੁੰਜੀਆਂ ਦਾ ਮੋਰਚਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ, ਸਾਡੇ ਵਾਲੇ ਪਾਸੇ ਕੁੰਜੀਆਂ ਕਹਿੰਦੇ, ਵੈਸੇ ਉਹਨੂੰ ਚਾਬੀਆਂ ਦਾ ਮੋਰਚਾ ਕਹਿ ਦਿੰਦੇ ਆ।
ਬਿਲਕੁਲ।
ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ ਗਿਆ ਸੀ ਤੇ ਉਸ ਵੇਲੇ ਮਹਾਤਮਾ ਗਾਂਧੀ ਨੇ ਟੈਲੀਗ੍ਰਾਮ ਦੇ ਕੇ ਵਧਾਈ ਦਿੱਤੀ ਸੀ, ਇਹ ਗੱਲ ਕਹੀ ਸੀ ਕਿ ਆਜ਼ਾਦੀ ਦੀ ਲੜਾਈ ਦਾ ਇੱਕ ਪੜਾਅ ਅਸੀਂ ਪੂਰਾ ਕਰ ਲਿਆ।
ਜੀ। ਜੀ।
ਫਿਰ ਅਸੀਂ ਦੇਖੀਏ ਤਾਂ ਜਦੋਂ ਮੁਲਕ ਦੀ ਪਾਰਟੀਸ਼ਨ ਹੋਈ ਹੈ, ਪਾਰਟੀਸ਼ਨ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਕੱਟਾਬੰਦੀ ਵੀ ਹੋਈ, ਮੁਲਕ ਆਜ਼ਾਦ ਵੀ ਹੋਇਆ।
ਜੀ। ਜੀ।
ਕਿਹੜੇ ਪਾਸੇ ਜਾਣਾ? ਕਿਉਂਕਿ ਅੰਗਰੇਜ਼ਾਂ ਨੇ ਉਸ ਵੇਲੇ ਮੁਲਕ ਦੇ ਵਿੱਚ ਤਿੰਨ ਕਿਸਮ ਦਾ ਸਿਸਟਮ ਛੱਡਤਾ ਸੀ।
ਜੀ।
ਇੱਕ ਭਾਰਤ ਬਣਾਤਾ ਸੀ, ਇੱਕ ਪਾਕਿਸਤਾਨ ਬਣਾਤਾ ਸੀ, ਇੱਕ ਜਿਹੜੀਆਂ ਦੇਸੀ ਰਿਆਸਤਾਂ ਨੂੰ ਇੰਡੀਪੈਂਡੈਂਟ ਕਰਤਾ ਸੀ।
ਜੀ।
ਔਰ Punjab ਦੇ ਵਿੱਚ ਜਿਹੜਾ ਜ਼ਿਆਦਾਤਰ ਕੰਮ ਧੰਦਾ ਉਹ ਦੇਸੀ ਰਿਆਸਤਾਂ ਦਾ ਸੀ, ਜਿਹੜਾ ਸਾਡਾ ਜਿਹੜਾ ਪੈਪਸੂ ਹੈ, ਬਾਕੀ Punjab ਆ ਜਿਹੜਾ ਉਹ ਭਾਰਤ ਦੇ ਵਿੱਚ ਰਲ ਗਿਆ ਸੀ।
ਬਿਲਕੁਲ। ਜੀ।
Akali Dal ਨੇ ਉਸ ਵੇਲੇ ਵੀ ਮਤਲਬ ਜਿਹੜੀ ਇਹ ਕਹੀ ਸੀ, ਇਹ ਪੇਸ਼ਕਸ਼ ਕੀਤੀ ਸੀਗੀ ਜਿਹੜੀ ਉਹਨਾਂ ਨੂੰ ਕਿ ਤੁਸੀਂ ਕੋਈ ਅਲੱਗ ਲੈ ਲਓ, ਤੇ ਉਹਨਾਂ ਨੇ ਕਿਹਾ ਭਾਰਤ ਦੇ ਨਾਲ ਰਵਾਂਗੇ।
ਜੀ।
ਉਹ ਭਾਰਤ ਦੇ ਨਾਲ ਰਹੇ ਤੇ ਭਾਰਤ ਦੀ ਜਿਹੜੀ ਹੈਗੀ ਹੈ ਤਰੱਕੀ ਦੇ ਵਿੱਚ ਵੀ Akali Dal ਦਾ ਚੰਗਾ ਯੋਗਦਾਨ ਹੈ।
ਬਿਲਕੁਲ।
ਔਰ Akali Dal ਨੇ ਭਾਰਤ ਨਾਲ ਜਿਸ ਵੇਲੇ ਭਾਰਤ ਆਜ਼ਾਦ ਹੋਇਆ, ਆਜ਼ਾਦੀ ਦੀ ਲੜਾਈ ਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ, ਇਹਨਾਂ ਨੇ ਕੋਆਪਰੇਟ ਕੀਤਾ ਤੇ ਜਿਹੜੇ ਇਹਨਾਂ ਨਾਲ ਵਾਅਦੇ ਕੀਤੇ ਸੀ ਕੌਮੀ ਲੀਡਰਸ਼ਿਪ ਨੇ, ਉਹ ਵਾਅਦੇ ਪੂਰੇ ਨਹੀਂ ਹੋਏ ਤੇ ਫਿਰ ਇਹਨੇ ਲੜਾਈ ਵੀ ਲੜੀ।
ਬਿਲਕੁਲ।
ਭਾਸ਼ਾ ਦੇ ਆਧਾਰ ਦੇ ਉੱਤੇ ਸੂਬਿਆਂ ਦਾ ਜਿਹੜਾ ਹੈਗਾ ਪੁਨਰ ਗਠਨ ਕੀਤਾ ਜਾਵੇ, ਬਾਕੀ ਸਾਰੇ ਥਾਵਾਂ ਤੇ ਕਰਤਾ ਸੀ, Punjab ਨੂੰ ਇਗਨੋਰ ਕਰਤਾ ਸੀ।
ਬਿਲਕੁਲ।
ਪੰਜਾਬੀ ਸੂਬੇ ਨੂੰ ਜ਼ਬਾਨ ਦੇ ਆਧਾਰ ਤੇ ਜਿਹੜਾ ਪੰਜਾਬੀ ਜ਼ਬਾਨ ਦੇ ਆਧਾਰ ਤੇ ਸੂਬਾ ਬਣਨਾ ਸੀ, ਉਹ ਨਹੀਂ ਸੀ ਬਣਾਇਆ। ਫਿਰ ਪੰਜਾਬੀ ਸੂਬੇ ਦੀ ਲੜਾਈ ਲੜੀ Akali Dal ਨੇ, ਬੜੀ ਠੋਕਵੀਂ ਲੜਾਈ ਲੜੀ ਤੇ ਪੰਜਾਬੀ ਸੂਬਾ ਬਣਿਆ।
ਬਿਲਕੁਲ।
ਵੱਖਰੀ ਗੱਲ ਹੈ ਕਿ ਪੰਜਾਬੀ ਸੂਬਾ ਅਧੂਰਾ ਬਣਿਆ ਔਰ Punjab ਨਾਲ ਫਿਰ ਧੱਕੇ ਹੋਏ, ਬੋਲੀ ਦੇ ਆਧਾਰ ਤੇ ਵੀ ਧੱਕਾ ਹੋਇਆ, ਇਲਾਕਿਆਂ ਦੇ ਆਧਾਰ ਤੇ ਵੀ ਧੱਕਾ ਹੋਇਆ, ਔਰ ਜਿਹੜੇ ਸਾਡੇ Punjab ਲਈ ਜਿਹੜੀਆਂ ਸੰਸਥਾਵਾਂ ਬਣੀਆਂ ਸੀ ਉਹਦਾ ਵੀ ਧੱਕਾ ਹੋਇਆ।
ਜੀ। ਬਿਲਕੁਲ। ਬਿਲਕੁਲ।
ਜਿਹੜੀ ਸਾਡੀ ਰਾਜਧਾਨੀ ਆ ਉਹ ਵੀ ਬਾਹਰ ਰੱਖੀ ਗਈ, ਉਹਨੂੰ ਯੂਟੀ ਬਣਾਤਾ ਚੰਡੀਗੜ੍ਹ ਨੂੰ, ਹਾਲਾਂਕਿ Punjab ਦੇ ਪਿੰਡ ਉਜਾੜ ਕੇ ਉੱਥੇ ਉਹ ਬਣਾਇਆ ਗਿਆ ਸੀ, Punjab ਦੀ ਰਾਜਧਾਨੀ ਬਣਾਈ ਗਈ ਸੀ।
28 ਪਿੰਡ ਉਜੜੇ।
ਇਸੇ ਤਰੀਕੇ ਆਪਾਂ ਦੇਖੀਏ ਤਾਂ ਜਿਹੜਾ ਹੈਗਾ ਸਾਡਾ ਜਿਹੜਾ ਡੈਮਾਂ ਦਾ ਪ੍ਰਬੰਧ ਹੈ ਉਹ ਵੀ ਸਾਥੋਂ ਲੈ ਲਿਆ ਸੀ।
ਦੇਸ਼ ਦੇ ਵਿੱਚ ਐਮਰਜੈਂਸੀ ਲੱਗਦੀ ਹੈ, ਐਮਰਜੈਂਸੀ ਦੇ ਵਿੱਚ Punjab ਨੂੰ ਛੇੜਿਆ ਤੱਕ ਨਹੀਂ ਸੀ, Akali Dal ਨੂੰ ਇੰਦਰਾ ਗਾਂਧੀ ਨੇ ਛੇੜਿਆ ਤੱਕ ਨਹੀਂ, ਪਰ ਕਿਉਂਕਿ ਐਮਰਜੈਂਸੀ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਸੀ ਤੇ ਮਨੁੱਖੀ ਅਧਿਕਾਰਾਂ ਨੂੰ ਸੇਵ ਕਰਨ ਵਾਸਤੇ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਸਤੇ ਹੋਰ ਕਿਸੇ ਨੇ ਮੋਰਚਾ ਨਹੀਂ ਲਾਇਆ ਸੀ।
ਬਿਲਕੁਲ। ਬਿਲਕੁਲ।
ਬਾਕੀ political ਪਾਰਟੀਆਂ ਦੇ ਲੀਡਰਾਂ ਨੂੰ ਫੜ ਫੜ ਕੇ ਸਰਕਾਰ ਨੇ ਜੇਲ੍ਹਾਂ 'ਚ ਟੰਗਤਾ ਸੀ, ਲੇਕਿਨ Akali Dal ਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ ਸੀ।
ਬਿਲਕੁਲ।
ਤੇ ਜੇ ਮੋਰਚਾ ਲਾਇਆ ਤਾਂ Akali Dal ਨੇ ਲਾਇਆ, ਤੇ ਮੋਰਚਾ ਉਦੋਂ ਤੱਕ ਚੱਲਦਾ ਰਿਹਾ ਜਦੋਂ ਤੱਕ ਐਮਰਜੈਂਸੀ ਟੁੱਟੀ ਨਹੀਂ ਸੀ।
ਬਿਲਕੁਲ।
ਇਹ ਮਤਲਬ Akali Dal ਦੀ ਜਿਹੜੀ ਹੈਗੀ ਹੈ ਸਰਵਿਸ ਹੈ ਦੇਸ਼ ਵਾਸਤੇ, ਆਪਣੇ ਕਮਿਊਨਿਟੀ ਵਾਸਤੇ, ਪੰਜਾਬੀ ਭਾਈਚਾਰੇ ਵਾਸਤੇ। ਉਤਾਰ ਚੜ੍ਹਾਅ ਆਉਂਦੇ ਰਹੇ ਹੈ। ਪਹਿਲੀ ਗੱਲ ਤਾਂ ਵੀ ਜਦੋਂ ਤੱਕ ਧਾਰਾ 356 ਬਾਰੇ ਸੁਪਰੀਮ ਕੋਰਟ ਦਾ ਫੈਸਲਾ ਨਹੀਂ ਸੀ ਆਇਆ, ਸਭ ਤੋਂ ਜ਼ਿਆਦਾ ਕੁਹਾੜਾ ਜਿਹੜਾ ਹੈਗਾ ਉਹ ਅਕਾਲੀਆਂ ਤੇ ਟਿਕਿਆ ਜਾਂ Punjab ਤੇ ਟਿਕਿਆ।
ਜੀ। ਜੀ।
ਜਿਹੜੀ ਪਹਿਲੀ ਸਰਕਾਰ ਬਣੀ ਸੀਗੀ Punjab ਦੇ ਵਿੱਚ ਪੈਪਸੂ ਦੇ, Punjab ਦੇ ਵਿੱਚ ਜਿਹੜੀ ਪਹਿਲੀ ਸਰਕਾਰ ਬਣੀ ਸੀ ਪੈਪਸੂ ਵਾਲੀ, ਉਹ ਵੀ ਤਾਂ ਪੈਪਸੂ ਅਲੱਗ ਰਹਿ ਗਿਆ ਸੀ, ਦੂਜੀ Punjab ਵਾਲੀ ਸਰਕਾਰ ਬਣੀ ਸੀ।
ਜੀ।
ਉਦੋਂ ਦਰਬਾਰ ਸਾਹਿਬ ਦੇ ਵਿੱਚ ਫੋਰਸ ਵੀ ਭੇਜੀ ਗਈ ਸੀ ਔਰ ਅਕਾਲੀਆਂ ਦੀ ਪਹਿਲੀ ਸਰਕਾਰ ਤੋੜੀ ਵੀ Punjab 'ਚ ਗਈ ਸੀ।
ਬਲੈਕ ਥੰਡਰ ਕਹਿੰਦੇ ਨੇ ਜੀ।
ਨਹੀਂ, ਬਲੈਕ ਥੰਡਰ ਨਹੀਂ, ਬਹੁਤ ਬਹੁਤ ਪਹਿਲਾਂ 52 53 ਉਹ ਪਹਿਲੀ ਸਰਕਾਰ ਅਕਾਲੀਆਂ ਦੀ ਤੋੜੀ ਗਈ ਸੀ।
ਅੱਛਾ। ਅੱਛਾ। ਜੀ।
ਦੂਜੀ ਸਰਕਾਰ ਜਿਹੜੀ ਹੈ 59 ਦੇ ਵਿੱਚ ਉਹ ਕਮਿਊਨਿਸਟਾਂ ਦੀ ਤੋੜੀ ਗਈ ਸੀ।
ਜੀ।
ਇਸ ਕਰਕੇ ਮਤਲਬ ਧੱਕੇ ਤਾਂ ਕੱਲ ਹੁੰਦੇ ਹੀ ਰਹੇ। ਫਿਰ ਇੱਕ ਸਟੇਜ ਆਈ ਜਦੋਂ ਪੰਜਾਬੀ ਸੂਬਾ ਬਣ ਗਿਆ। ਪੰਜਾਬੀ ਸੂਬਾ ਬਣਨ ਤੋਂ ਬਾਅਦ ਸਰਕਾਰਾਂ ਬਣਦੀਆਂ ਰਹੀਆਂ, ਵਿਚਕਾਰੋਂ ਟੁੱਟਦੀਆਂ ਰਹੀਆਂ, ਔਰ ਜੇ ਲਗਾਤਾਰ 5 ਸਾਲ ਸਰਕਾਰ ਕੋਈ ਚੱਲੀ ਹੈ ਤਾਂ ਉਹ ਅਸੀਂ ਕਹਾਂਗੇ ਜਿਹੜੀ 1997 ਵਿੱਚ ਬਣੀ ਹੈ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ, ਜਦੋਂ ਪ੍ਰਕਾਸ਼ ਸਿੰਘ ਬਾਦਲ ਤੀਜੀ ਵਾਰੀ ਮੁੱਖ ਮੰਤਰੀ ਬਣੇ।
ਪ੍ਰਕਾਸ਼ ਸਿੰਘ ਬਾਦਲ। ਜੀ।
ਪਹਿਲੀ ਵਾਰੀ ਬਾਦਲ ਸਾਹਿਬ 70 ਚ ਮੁੱਖ ਮੰਤਰੀ ਬਣਦੇ, ਦੂਜੀ ਵਾਰੀ 77 ਚ ਬਣਦੇ, ਤੀਜੀ ਵਾਰੀ ਫਿਰ ਇਹ ਬਣਦੇ ਆ 1992 ਚ, ਆਪ 97 ਚ।
ਜੀ। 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 97 ਚ।
97 ਤੋਂ ਲੈ ਕੇ 2002 ਤੱਕ ਸਰਕਾਰ ਰਹਿੰਦੀ ਹੈ, ਫਿਰ 7 ਚ ਬਣਦੀ ਹੈ ਤੇ 10 ਸਾਲ ਹੋ ਰਹਿੰਦੀ ਹੈ 17 ਸਾਲ ਤੱਕ। ਨਹੀਂ ਤਾਂ ਪਹਿਲਾਂ ਸਰਕਾਰਾਂ ਪੂਰੀਆਂ ਨਹੀਂ ਸੀ ਰਹੀਆਂ।
ਜੀ। ਜੀ।
ਇਹਦੇ ਚ ਆਪਾਂ ਦੇਖੀਏ ਤੇ ਵਿਚਲੀ ਜਿਹੜੇ ਹੋਰ ਵੀ ਮੁੱਖ ਮੰਤਰੀ ਬਣਦੇ ਰਹੇ, ਸਰਦਾਰ ਸੁਰਜੀਤ ਸਿੰਘ ਬਰਨਾਲਾ ਵੀ ਮੁੱਖ ਮੰਤਰੀ ਬਣੇ, ਔਰ Punjab ਦੇ ਵਿੱਚ ਜਿਹੜੀ ਅਨਰੈਸਟ ਹੋਈ ਸੀ ਉਹਨੂੰ ਖਤਮ ਕਰਨ ਵਾਸਤੇ ਇੱਕ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ।
ਜੀ। ਬਿਲਕੁਲ।
ਉਸ ਸਮਝੌਤੇ ਦੀ ਜਦੋਂ ਉਹਦੇ ਤੇ ਇੰਪਲੀਮੈਂਟ ਉਹਨੂੰ ਸਮਝੌਤੇ ਨੇ ਨਹੀਂ ਕੀਤਾ, ਡੇਟ ਰੱਖ ਕੇ ਇਸ਼ਤਿਹਾਰ ਜਾਰੀ ਕਰਕੇ ਚੰਡੀਗੜ੍ਹ Punjab ਨੂੰ ਟਰਾਂਸਫਰ ਕਰਨ ਦਾ ਐਲਾਨ ਹੋਣਾ ਬਾਕੀ ਰਹਿ ਗਿਆ ਸੀ।
ਜੀ।
ਰਸਮਾਂ ਸਾਰੀਆਂ ਪੂਰੀਆਂ ਹੋ ਗਈਆਂ ਸੀ।
ਜੀ।
ਐਨ ਆਖਰੀ ਮੌਕੇ ਦੇ ਉੱਤੇ ਕਹਤਾ ਨਹੀਂ ਜੀ ਹਰਿਆਣੇ ਦਾ ਸਵਾਲ ਹੈ, ਫੇਰ ਗੱਲ ਕਰਾਂਗੇ, ਔਰ ਉਹ ਵਿਚਕਾਰੋਂ ਤੋੜਤਾ ਸੀ, ਛੱਡਤਾ ਸੀ।
ਬਿਲਕੁਲ।
ਫਿਰ ਆਪਰੇਸ਼ਨ ਬਲੈਕ ਥੰਡਰ ਹੋਇਆ, ਬਰਨਾਲਾ ਸਾਹਿਬ ਦੀ ਸਰਕਾਰ ਵੀ ਡਿੱਗ ਪਈ, ਬੜਾ ਕੁਝ ਮਤਲਬ ਹੁੰਦਾ ਰਿਹਾ।
ਸਰਕਾਰ ਗਈ। ਬਿਲਕੁਲ।
ਔਰ ਇੱਥੇ ਇਹ ਹੈ ਕਿ ਅਕਾਲੀਆਂ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ ਧੱਕਾ ਤਾਂ ਜ਼ਿਆਦਤੀ ਹੁੰਦੀ ਰਹੀ।
ਜੀ।
ਹੁਣ ਆਪਾਂ ਗੱਲ ਕਰੀਏ ਕਿ ਨਿਘਾਰ ਕਿਉਂ ਹੈ? ਨਿਘਾਰ ਤਾਂ ਵੈਸੇ ਜੀ ਦੇਖੀਏ ਸਾਰੀਆਂ ਪਾਰਟੀਆਂ 'ਚ ਲਗਭਗ ਨਿਘਾਰ ਹੋਇਆ ਹੈ।
ਹਾਂ।
ਇਕੱਲਾ ਜੇ Punjab ਦੇ ਵਿੱਚ ਦੇਖੀਏ ਅਕਾਲੀਆਂ ਦਾ ਇਕੱਲਿਆਂ ਦਾ, ਤੁਸੀਂ ਦੇਖੋ ਵੀ 1984 ਦੇ ਵਿੱਚ Congress ਪਾਰਟੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ, 92 ਦੇ ਵਿੱਚ Punjab 'ਚ ਉਹਨਾਂ ਦੀ ਸਰਕਾਰ ਬਣ ਗਈ।
ਬਿਲਕੁਲ।
ਠੀਕ ਹੈ, ਉਹ ਤੋਂ ਬਾਅਦ ਤੁਹਾਡੀ ਜਿਹੜੀ ਹੈਗੀ 2002 'ਚ ਉਹਨਾਂ ਦੀ ਸਰਕਾਰ ਬਣ ਗਈ, 2017 'ਚ ਉਹਨਾਂ ਦੀ ਸਰਕਾਰ ਬਣ ਗਈ।
ਲੇਕਿਨ ਇਸ ਸਮੇਂ ਦੌਰਾਨ ਤੁਸੀਂ ਦੇਖੋ ਅੱਜ Congress ਪਾਰਟੀ ਦੀ ਕੀ ਹਾਲਤ ਹੈ।
ਬਿਲਕੁਲ।
ਅੱਜ Congress ਪਾਰਟੀ ਦੇ ਕੋਲੇ ਪਾਰਲੀਮੈਂਟ ਦੇ ਵਿੱਚ ਸੀਟਾਂ 7 ਹੈ, ਇੱਥੇ ਇਹਨਾਂ ਦੇ ਕੋਲੇ 18 ਸੀਟਾਂ ਹੈ। ਲੇਕਿਨ ਜੇ ਆਪਾਂ ਪਰਸੈਪਸ਼ਨ ਦੇ ਲਿਹਾਜ਼ ਦੇ ਵਿੱਚ ਦੇਖੀਏ ਤਾਂ ਤੁਸੀਂ ਕਿਸੇ ਬੰਦੇ ਦੇ ਮੂੰਹੋਂ ਇਹ ਸੁਣਿਆ ਵੀ Punjab 'ਚ ਅਗਲੀ ਸਰਕਾਰ Congress ਦੀ ਬਣ ਜੂਗੀ? ਇਹ ਤਾਂ ਨਹੀਂ ਨਾ ਕਿਸੇ ਨੇ ਵੀ Congress ਦੀ ਸਰਕਾਰ ਬਣ ਜੂਗੀ।
ਬਿਲਕੁਲ।
Congress ਦੀ ਹਾਲਤ ਇੰਨੀ ਮਾੜੀ ਹੋਈ ਪਈ ਹੈ।
ਬਿਲਕੁਲ।
ਇਹੀ ਚੀਜ਼ ਜੇ ਆਪਾਂ ਅਕਾਲੀਆਂ ਦੀ ਦੇਖੀਏ ਤਾਂ ਅਕਾਲੀਆਂ ਦੀ ਸਥਿਤੀ ਜਿਹੜੀ ਹੈਗੀ ਆ, ਕਿਸੇ ਵੇਲੇ ਅਕਾਲੀਆਂ ਦੀ ਪੂਰੀ ਤੂਤੀ ਬੋਲਦੀ ਸੀ, ਪਰ ਅੱਜ ਅਕਾਲੀ ਡਾਊਨਫਾਲ ਹੈ। ਇਹਨੂੰ ਜੇ ਆਪਾਂ ਇਕੱਲਾ ਇਹ ਨਹੀਂ ਕਹਿ ਸਕਦੇ ਕਿ ਡਾਊਨਫਾਲ ਦਾ ਕਾਰਨ ਮਜੀਠੀਏ ਵਾਲਾ ਕੇਸ ਹੈ।
ਜੀ।
ਇਨਫੈਕਟ ਜਿਹੜਾ ਅਕਾਲੀਆਂ ਤੋਂ ਜਿਹੜੀ ਵੋਟ ਰਾਜਨੀਤੀ ਹੈ, ਵੋਟ ਰਾਜਨੀਤੀ ਦੀਆਂ ਜਿਹੜੀਆਂ ਗਲਤੀਆਂ ਹੋਈਆਂ, ਅਸਲ ਦੇ ਵਿੱਚ ਬੇੜਾ ਉਹਨੇ ਗਰਕ ਕੀਤਾ ਹੈ।
ਜੀ।
ਵੋਟ ਰਾਜਨੀਤੀ ਦੇ ਵਿੱਚ ਪਹਿਲੀ ਵਾਰੀ ਆਪਾਂ ਦੇਖੀਏ ਵੋਟਾਂ ਦਾ ਜਿਹੜਾ ਆਦਾਨ ਪ੍ਰਦਾਨ ਹੋਇਆ, ਇਹ ਕਿੱਥੋਂ ਸ਼ੁਰੂ ਹੋਇਆ ਸੀ? ਇਹ ਉਦੋਂ ਹੋਇਆ ਸੀ ਜਦੋਂ Congress ਪਾਰਟੀ ਦੇ ਹੱਕ ਵਿੱਚ ਡੇਰਾ ਸੱਚਾ ਸੌਦਾ ਵਾਲਿਆਂ ਨੇ ਠੋਕ ਕੇ ਵੋਟਾਂ ਪਾਈਆਂ ਸੀ।
ਜੀ।
2007 ਦੇ ਵਿੱਚ।
ਜੀ।
ਤੁਹਾਨੂੰ ਪਤਾ ਵੀ 40 ਦੇ ਕਰੀਬ ਸੀਟਾਂ ਮਾਲਵੇ ਚੋਂ ਆ ਗਿਆ ਸੀ Congress ਪਾਰਟੀ ਨੂੰ।
ਬਿਲਕੁਲ।
ਤੇ ਫਿਰ ਜਿਹੜੀ ਹੈਗੀ ਹੈ ਡੇਰਾ ਸੱਚਾ ਸੌਦਾ ਵਾਲਿਆਂ ਦੇ ਨਾਲ ਟਕਰਾਅ ਹੁੰਦਾ। ਉਹ ਟਕਰਾਅ ਦੇ ਵਿੱਚ ਉਹਨਾਂ ਦੀ ਭੰਨ ਤੋੜ ਵੀ ਹੁੰਦੀ ਹੈ। ਉਸੇ ਵੇਲੇ ਡੇਰਾ ਸੱਚਾ ਸੌਦਾ ਦਾ ਮੁਖੀ ਸਲਾਬਤਪੁਰੇ ਆਉਂਦਾ ਹੈ, ਤੇ ਹਾਲਾਂਕਿ ਜਿਹੜੀ ਹੈਗੀ ਆ ਉਹ ਜਾਮੇ ਇਨਸਾਨ ਵਾਲਾ ਸਿਲਸਿਲਾ ਤਾਂ ਬਹੁਤ ਪਹਿਲਾਂ ਸ਼ੁਰੂ ਹੋ ਗਿਆ ਸੀ।
ਬਿਲਕੁਲ।
ਪੁਰਾਣੀਆਂ ਤੁਸੀਂ ਉਹਨਾਂ ਦੇ ਡਾਕੂਮੈਂਟਸ, ਉਹਨਾਂ ਦੀ ਮੈਗਜ਼ੀਨ ਕੱਢ ਕੇ ਦੇਖੋ, ਡੇਰਾ ਸੱਚਾ ਸੌਦਾ ਵਾਲੇ ਦੇ ਸਿਲਸਿਲੇ ਸ਼ੁਰੂ ਹੋ ਗਿਆ ਸੀ, ਲੇਕਿਨ ਉਹ ਹਾਈਲਾਈਟ ਨਹੀਂ ਹੋਇਆ ਸੀ।
ਜੀ।
ਹਾਈਲਾਈਟ ਉਦੋਂ ਹੋਇਆ ਜਦੋਂ ਸਲਾਬਤਪੁਰੇ ਆ ਕੇ ਸਾਰਾ ਕੁਛ ਕੀਤਾ।
ਬਿਲਕੁਲ।
ਫਿਰ ਦੋ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਆਏ, ਫੁੱਲ ਪੇਜ ਦੇ ਇਸ਼ਤਿਹਾਰ ਆਏ। ਉਹ ਇਸ਼ਤਿਹਾਰ ਕਿਹਨੇ ਦਿੱਤੇ ਹੈ? ਇੱਕ ਪੰਜਾਬੀ ਦਾ ਅਖਬਾਰ ਹੈ ਜਿਹਦੇ ਵਿੱਚ ਫੁੱਲ ਪੇਜ ਦਾ ਇਸ਼ਤਿਹਾਰ ਹੈ, ਇੱਕ ਅੰਗਰੇਜ਼ੀ ਦਾ ਅਖਬਾਰ ਹਿੰਦੁਸਤਾਨ ਟਾਈਮਸ, ਉਹਦੇ ਵਿੱਚ ਫੁੱਲ ਪੇਜ ਦੇ ਇਸ਼ਤਿਹਾਰ ਹੁੰਦੇ ਤੇ ਉੱਥੇ ਰਫੜ ਪੈਂਦਾ।
ਜੀ। ਬਿਲਕੁਲ।
ਵਿਰੋਧ ਸਭ ਤੋਂ ਪਹਿਲਾਂ ਬਠਿੰਡੇ ਦੇ ਵਿੱਚ ਸ਼ੁਰੂ ਹੁੰਦਾ।
ਹਾਂ।
ਬਠਿੰਡੇ ਦੇ ਵਿੱਚ ਹੀ ਪ੍ਰੋਟੈਸਟ ਹੁੰਦਾ ਡੇਰੇ ਵਾਲਿਆਂ ਦੇ ਖਿਲਾਫ, ਡੇਰੇ ਮੁਖੀ ਦੇ ਖਿਲਾਫ ਹੁੰਦਾ। ਇੱਥੇ ਹੀ ਆ ਕੇ ਝਗੜਾ ਹੁੰਦਾ। ਇੱਥੇ ਫਿਰ ਡੇਰੇ ਦੇ ਲੋਕ ਸਾਰੇ ਇਕੱਠੇ ਹੋ ਜਾਂਦੇ, ਇੱਥੇ ਭੰਨ ਤੋੜ ਵੀ ਹੁੰਦੀ ਹੈ, ਸਾਰਾ ਕੁਝ।
ਬਿਲਕੁਲ।
ਉਹ ਤੋਂ ਬਾਅਦ ਦਮਦਮਾ ਸਾਹਿਬ ਦੇ ਵਿੱਚ ਇੱਕ ਕਨਵੈਨਸ਼ਨ ਹੁੰਦੀ ਹੈ, ਜਿਸ ਕਨਵੈਨਸ਼ਨ ਦੇ ਵਿੱਚ ਇਹ ਜਿਹੜੇ ਗਰਮ ਖਿਆਲ ਦੇ ਲੋਕ ਸੀ ਉਹ ਇੰਨੇ ਜ਼ਿਆਦਾ ਭਾਰੂ ਸੀ ਕਿ ਉਹਨਾਂ ਨੇ ਸਿੰਘ ਸਾਹਿਬਾਨ ਦੇ ਉੱਤੇ ਪ੍ਰੈਸ਼ਰ ਬਣਾਇਆ ਕਿ ਡੇਰਾ ਮੁਖੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ।
ਡੇਰਾ ਮੁਖੀ ਨੂੰ ਪੰਥ ਚੋਂ ਛੇਕਿਆ ਗਿਆ। ਜਦੋਂ ਪੰਥ ਚੋਂ ਛੇਕਿਆ ਗਿਆ, ਕੇਸ ਰਜਿਸਟਰ ਹੋਇਆ ਤੇ ਉਦੋਂ ਗੱਲ ਫਿਰ ਚੱਲਦੀ ਰਹੀ। ਜੇ ਕਿਤੇ 2012 ਦੇ ਵਿੱਚ Akali Dal ਰਿਪੀਟ ਨਾ ਕਰਦਾ ਤਾਂ ਅੱਜ ਹਾਲਾਤ ਹੋਰ ਹੋਣੇ ਸੀ।
ਜੀ।
2012 ਦੀ ਸਰਕਾਰ ਬਣਨ ਤੋਂ ਪਹਿਲਾਂ ਜੋ ਕੁਛ ਇੱਥੇ ਹੋਇਆ, ਡੇਰੇ ਵਾਲੇ ਦੀਆਂ ਵੋਟਾਂ ਹਾਸਲ ਕਰਨ ਵਾਸਤੇ ਉਹਨਾਂ ਦੇ ਨਾਲ ਇੱਕ ਲਿਹਾਜ਼ੂ ਰਵੱਈਆ ਅਪਣਾਇਆ ਗਿਆ। ਉਹ ਲਿਹਾਜ਼ੂ ਰਵੱਈਆ ਜਿਹੜਾ ਸੀ, ਇੱਕ ਤਾਂ ਉਹ ਘਾਤਕ ਹੋਇਆ। ਉਹ ਤੋਂ ਬਾਅਦ ਫਿਰ ਜੋ ਡੇਰਾ ਮੁਖੀ ਨੇ ਫਿਲਮ ਬਣਾਈ ਆ MSG 2, ਉਹ ਫਿਲਮ Punjab ਚ ਲਾਈ ਜਾਵੇ।
ਬਿਲਕੁਲ। ਹਾਂ।
Punjab ਦੇ ਵਿੱਚੋਂ ਵਿਰੋਧ ਇਸ ਕਰਕੇ ਹੋ ਰਿਹਾ ਸੀ ਕਿ ਜਿਹੜਾ ਬੰਦਾ ਪੰਥ ਚੋਂ ਛੇਕਿਆ ਉਹਦੀ ਫਿਲਮ ਕਿਵੇਂ ਚੱਲਣ ਦੇ ਜਾਏਗੀ।
ਬਿਲਕੁਲ।
ਉਹਦੇ ਤੇ ਫਿਰ ਇਹ ਹੈ ਕਿ ਇਹਦੀ ਜਿਹੜੀ ਹੈਗੀ ਆ ਪੰਥ 'ਚ ਵਾਪਸੀ ਕਰਵਾਈ ਜਾਵੇ। ਉਹ ਪੰਥ 'ਚ ਵਾਪਸੀ ਉਨੀ ਦੇਰ ਹੁੰਦੀ ਨਹੀਂ ਜਿੰਨੀ ਦੇਰ ਤੱਕ ਉਹਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਹੁੰਦੀ।
ਬਿਲਕੁਲ।
ਫਿਰ ਜਿਹੜਾ ਸੱਚਾ ਝੂਠਾ ਮਾਫੀਨਾਮਾ ਲਿਖਿਆ ਗਿਆ, ਉਹ ਮਾਫੀਨਾਮੇ ਵਾਲਾ ਜਿਹੜਾ ਸਿਲਸਿਲਾ ਉਹ ਵੀ ਅਧੂਰਾ ਰਿਹਾ।
ਹਾਂ।
ਇਨ ਦੀ ਮੀਨ ਟਾਈਮ ਕੀ ਹੋਇਆ ਕਿ ਜਦੋਂ ਮਾਫੀਨਾਮਾ ਵੀ ਪ੍ਰਵਾਨ ਨਹੀਂ ਹੋਇਆ, ਸਰਬੱਤ ਖਾਲਸਾ ਹੁੰਦਾ ਚੱਬੇ ਦੇ ਵਿੱਚ, ਉਸ ਜਿਹੜੇ ਹੈਗੇ ਪੈਰਲਲ ਜਿਹੜੇ ਸਿੰਘ ਸਾਹਿਬਾਨ ਵੀ ਥਾਪ ਦਿੱਤੇ ਜਾਂਦੇ, ਉਹਨਾਂ ਨੂੰ ਕੱਢ ਦਿੱਤਾ ਜਾਂਦਾ ਪੁਰਾਣੇ ਸਿੰਘ ਸਾਹਿਬਾਨਾਂ ਨੂੰ।
ਹਾਂਜੀ।
ਉਹਦੇ ਤੋਂ ਫਿਰ ਗੱਲ ਬਹੁਤ ਜ਼ਿਆਦਾ ਅੱਗੇ ਵੱਧ ਜਾਂਦੀ ਹੈ। ਫਿਰ ਇਹ ਜਿਹੜੀ ਗੱਲ ਵੱਧ ਜਾਂਦੀ ਹੈ ਤਾਂ ਉਹ ਤੋਂ ਬਾਅਦ ਡੇਰੇ ਵਾਲਿਆਂ ਨੇ ਫਿਰ Guru Granth Sahib ਦੀ ਬੇਅਦਬੀ ਦੀਆਂ ਘਟਨਾਵਾਂ ਦਾ ਸਿਲਸਿਲਾ ਸ਼ੁਰੂ ਕੀਤਾ।
ਬਿਲਕੁਲ।
Akali Dal ਤੋਂ ਜਿਹੜੀ ਸਭ ਤੋਂ ਵੱਡੀ ਗਲਤੀ ਹੋਈ ਹੈ ਨਾ, ਆਪਾਂ ਇਹ ਤਾਂ ਹੁਣ ਮੇਰੇ ਖਿਆਲ Akali Dal ਦੇ ਉੱਤੇ ਤਾਂ ਕੋਈ ਇਲਜ਼ਾਮ ਨਹੀਂ ਨਾ ਲਾ ਰਿਹਾ ਕਿ ਬੇਅਦਬੀ Akali Dal ਨੇ ਕਰਵਾਈ ਹੈ ਜਾਂ ਬਾਦਲ ਪਰਿਵਾਰ ਨੇ ਕਰਾਈ ਹੈ, ਕੋਈ ਨਹੀਂ ਕਹਿੰਦਾ।
ਹਾਂ ਜੀ।
ਉਹ ਕਹਿੰਦੇ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਦੇ ਖਿਲਾਫ ਜਿੰਨੀ ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਇੱਥੇ ਸਾਡੇ ਕੋਲੇ ਇਸੇ ਕਲੱਬ ਦੇ ਵਿੱਚ ਹੀ ਪ੍ਰੈਸ ਕਾਨਫਰੰਸਾਂ ਹੁੰਦੀਆਂ ਰਹੀਆਂ।
ਜੀ।
ਇੱਥੇ ਜਿਹੜੇ ਹੈਗੇ ਆ ਕੇ ਜਿਹੜੇ ਹੈ ਜਿਹੜੀ ਫੈਕਟ ਐਂਡ ਫਾਈਂਡਿੰਗ ਕਮੇਟੀ ਬਣੀ ਸੀ, ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਦੀ ਬਣੀ ਹੋਈ ਸੀ, ਸਿੱਖ ਜਥੇਬੰਦੀਆਂ ਦੀ, ਉਹਨਾਂ ਦੀ ਜਿਹੜੀ ਖੋਜ ਪੜਤਾਲ ਸੀ, ਉਸ ਖੋਜ ਪੜਤਾਲ ਦੇ ਵਿੱਚ ਜਿਨ੍ਹਾਂ ਬੰਦਿਆਂ ਦੇ ਨਾਂ ਦਿੱਤੇ ਗਏ ਕਿ ਇਹਨਾਂ ਬੰਦਿਆਂ ਤੇ ਸ਼ੱਕ ਹੈ, ਇਹਨਾਂ ਨੂੰ ਇੰਟਰੋਗੇਟ ਕਰੋ, ਉਹਨਾਂ ਨੂੰ ਉਹ ਪੁਲਿਸ ਵਾਲਿਆਂ ਨੂੰ ਵੀ ਉਹ ਰਿਪੋਰਟਾਂ ਦਿੱਤੀਆਂ ਗਈਆਂ ਸੀ, ਲੇਕਿਨ ਪੁਲਿਸ ਵਾਲਿਆਂ ਨੇ ਕਾਰਵਾਈ ਨਹੀਂ ਕੀਤੀ।
ਜੀ। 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 ਬਿਲਕੁਲ।
ਜਦੋਂ ਕਾਰਵਾਈ ਨਹੀਂ ਕੀਤੀ, ਬਾਅਦ ਦੇ ਵਿੱਚ ਉਹਦੇ ਤੇ ਫਿਰ ਦੁਬਾਰਾ ਗੱਲਬਾਤ ਜਦੋਂ ਸ਼ੁਰੂ ਹੁੰਦੀ ਹੈ, ਦੁਬਾਰਾ ਜਦੋਂ ਫਿਰ ਉਹ ਫਿਰ ਨਵੀਂ SIT ਬਣਦੀ, ਬੰਦੇ ਉਹੀ ਨਿਕਲੇ। ਇਹ ਜਿਹੜੀ ਸ਼ੁਰੂ ਚ ਢਿੱਲ ਮੱਠ ਇਸਤੇਮਾਲ ਕੀਤੀ ਹੈ, ਉਸ ਢਿੱਲ ਮੱਠ ਨੇ ਇਹ ਜਿਹੜਾ Akali Dal ਦੇ ਉੱਤੇ ਇੱਕ ਸਟਿਗਮਾ ਲਾਤਾ, ਇੱਕ ਦਾਗ ਲਾਤਾ। ਉਹ ਭਾਵੇਂ ਇਹਨਾਂ ਨੇ ਬੇਅਦਬੀ ਨਹੀਂ ਕੀਤੀ, ਪਰ ਬੇਅਦਬੀ ਦੇ ਦੋਸ਼ੀ ਇਹਨਾਂ ਨੂੰ ਵੀ ਮੰਨਿਆ ਗਿਆ।
ਉਹ ਇੱਕ ਦੌਰ ਸੀ ਜਦੋਂ Akali Dal ਦਾ ਬਹੁਤ ਵੱਡਾ ਨਿਘਾਰ ਸ਼ੁਰੂ ਹੁੰਦਾ, ਬੇਅਦਬੀ ਵੱਡਾ ਇੱਕ ਸਵਾਲ ਸੀ।
ਉਹ ਨਹੀਂ, ਉਸ ਵਿਸ਼ੇ ਦੇ ਉੱਤੇ ਤਾਂ ਕਿਉਂਕਿ ਧਰਮ ਨਾਲ ਗੱਲ ਜੁੜੀ ਹੋਈ ਹੈ, ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀ ਹੋਈ ਹੈ।
ਜੀ।
ਮੈਂ ਇਕੱਲੀਆਂ ਸਿੱਖਾਂ ਦੀਆਂ ਨਹੀਂ ਕਹੂੰਗਾ, ਮੈਂ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਗੱਲ ਜੁੜੀ ਹੋਈ ਹੈ।
ਬਿਲਕੁਲ।
ਕਿਉਂਕਿ ਜਿਹੜਾ ਹਿੰਦੂ ਪੰਜਾਬੀ ਹੈ, ਹਿੰਦੂ ਪੰਜਾਬੀ ਵੀ Guru Granth Sahib ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦਾ। ਤੁਸੀਂ ਦੇਖੋ ਕਿ ਉਸ ਵੇਲੇ ਤਾਂ ਹਾਲਤ ਇਹ ਬਣ ਗਈ ਸੀ ਕਿ ਅਕਾਲੀ ਜਿਹੜਾ ਹੈਗਾ ਲੀਡਰ ਤੇ ਜਿਹੜੇ ਸਰਕਾਰ ਦੇ ਅਹਿਲਕਾਰ ਸੀਗੇ, ਉਹ ਪਿੰਡਾਂ 'ਚ ਨਹੀਂ ਜਾ ਸਕਦੇ ਸੀ। ਪਿੰਡਾਂ 'ਚ ਉਹਨਾਂ ਦੀ ਐਂਟਰੀ ਬੈਨ ਹੋ ਗਈ ਸੀ, ਤੁਰਨ ਨਹੀਂ ਦਿੰਦੇ ਸੀ ਲੋਕ, ਥਾਂ ਥਾਂ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ।
ਬਿਲਕੁਲ। ਬਿਲਕੁਲ। ਬਿਲਕੁਲ।
ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਉਸ ਵੇਲੇ। ਫਿਰ ਇਹ ਲੈਵਲ ਲੱਗ ਗਿਆ ਕਿ ਅਕਾਲੀ ਦੇ ਜ਼ਿੰਮੇਵਾਰ ਹੈ। ਉਹ ਲੈਵਲ ਤੋਂ ਉੱਤੇ ਹੀ ਨਹੀਂ ਗਿਆ।
ਬਿਲਕੁਲ।
ਉਹ ਜੇ ਉਹਦੇ ਤੋਂ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਜੀ, ਚਲੋ ਠੀਕ ਹੈ, ਮਾਫੀ ਵੀ ਮੰਗ ਲੈਂਦੇ, ਸਾਰਾ ਕੁਝ ਕਰ ਲੈਂਦੇ, ਲੇਕਿਨ ਉਹ ਧੋਣਾ ਨਹੀਂ ਧੋਤਾ ਗਿਆ। ਆ ਦਸੰਬਰ ਦੇ ਵਿੱਚ, 2 ਦਸੰਬਰ ਦੇ ਵਿੱਚ ਫਿਰ ਗੱਲ ਕੀਤੀ ਗਈ ਸੀ, ਲੇਕਿਨ ਉਹਨੂੰ ਵੀ ਹੈ ਜਿਹੜੀ ਉਹਦੇ ਉਹਦੇ ਦੋ ਪੱਖ ਸੀ।
ਹਾਂ।
ਇਹਦੇ ਵਿੱਚ ਇਸ ਗੱਲ ਤੋਂ ਵੀ ਸਾਨੂੰ ਅਸੀਂ ਮੁਨਕਰ ਨਹੀਂ ਹੋ ਸਕਦੇ ਵੀ ਪੋਲਿਟਿਕਸ ਵੀ ਹੈਗੀ ਸੀ।
ਬਿਲਕੁਲ।
2 ਦਸੰਬਰ ਵਾਲੇ ਮਾਮਲੇ 'ਚ ਪੋਲਿਟਿਕਸ ਵੀ ਸੀਗੀ। ਉਹਦੇ ਵਿੱਚ ਹੁਣ ਤਾਂ ਸਾਰਾ ਕੁਝ ਸਾਬਤ ਹੋ ਰਿਹਾ ਵੀ RSS ਕੀ ਕਰ ਰਹੀ ਹੈ। ਜੇ ਤੁਹਾਡਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਜਾ ਕੇ ਖੜਾ ਹੁੰਦਾ ਹੈ ਮੋਹਨ ਭਾਗਵਤ ਦੇ ਸਾਹਮਣੇ ਕਿਸੇ ਯੂਨੀਵਰਸਿਟੀ ਦੇ ਵਿੱਚ, ਸਰੈਂਡਰ ਕਰਦਾ ਹੋ ਜਾ ਕੇ ਜੀ ਅਸੀਂ ਆਹ ਕੁਝ ਕਰ ਰਹੇ ਹਾਂ, ਗੁਰੂ ਨਾਨਕ ਦੇ ਨਾਮ ਦੇ ਉੱਤੇ ਯੂਨੀਵਰਸਿਟੀ ਬਣੀ ਹੈ, ਉਹਦਾ ਵਾਈਸ ਚਾਂਸਲਰ ਜਾ ਕੇ ਉੱਥੇ ਗੱਲ ਕਰਦਾ ਤੇ ਗੱਲਾਂ ਸਾਬਤ ਹੁੰਦੀਆਂ ਕਿ RSS ਸਿੱਖਾਂ ਦੇ ਮਾਮਲੇ 'ਚ ਦਖਲ ਦੇ ਰਹੀ ਹੈ।
ਹਾਂ। ਬਿਲਕੁਲ। ਬਿਲਕੁਲ।
ਮੈਂ ਸਰਟੀਫਿਕੇਟ ਨਹੀਂ ਦੇ ਰਿਹਾ ਵੀ ਬਾਦਲ ਪਰਿਵਾਰ ਜਾਂ Akali Dal ਘੱਟ ਜ਼ਿੰਮੇਵਾਰ ਹੈ।
ਜੀ।
ਜ਼ਿੰਮੇਵਾਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਪਰ ਇਸ ਗੱਲ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ RSS ਦੀ ਦਖਲਅੰਦਾਜ਼ੀ ਸਿੱਖ ਮਸਲਿਆਂ ਵਿੱਚ ਸਿੱਧੀ ਹੈ।
ਜੀ।
ਉਹ ਮਤਲਬ ਇਹ ਹੈ ਕਿ ਸਿੱਖ ਉਹਨਾਂ ਦੀ ਅਧੀਨਗੀ ਪ੍ਰਵਾਨ ਕਰਨ, ਸਿੱਖ ਆਪਣੀ ਵੱਖਰੀ ਹੋਂਦ ਰੱਖ ਲੈਣ, ਲੇਕਿਨ ਮੰਨਣ ਉਹ ਕਹਿਣ ਕਿ ਅਸੀਂ ਹਿੰਦੂ ਸਮਾਜ ਦਾ ਇੱਕ ਹਿੱਸਾ ਹੈ।
ਬਿਲਕੁਲ।
ਆਹ ਜਿਹੜਾ ਉਹਨਾਂ ਦਾ ਜ਼ੋਰ ਇਸ ਗੱਲ ਦੇ ਉੱਤੇ ਲੱਗਿਆ ਹੋਇਆ, ਰਫੜ ਤਾਂ ਸਾਰਾ ਉੱਤੇ ਪੈ ਗਿਆ।
ਢਿੱਲੋਂ ਸਾਹਿਬ, ਗੱਲ ਤਾਂ ਇਹ ਵੀ ਹੈ ਨਾ ਕਿ ਜਿਹੜੀ ਪਾਰਟੀ ਪੈਦਾ ਹੀ ਉਸ ਸਮੇਂ ਹੋਈ ਹੋਵੇ ਜਦੋਂ ਸਿੱਖਾਂ ਤੇ ਸਿੱਖਾਂ ਦੇ ਗੁਰਧਾਮਾਂ ਤੇ ਵੱਡੀ ਪੀੜ ਹੋਵੇ, ਜਦੋਂ ਮਹੰਤ ਉਸ ਤਰੀਕੇ ਨਾਲ ਆਪਦੀਆਂ ਮਨਮਰਜ਼ੀਆਂ ਕਰਦੇ ਹੋਣ, ਤੇ ਉਹੀ ਪਾਰਟੀ ਜਦੋਂ ਫਿਰ ਡੇਰੇ ਵਾਲੇ ਪਾਸੇ ਮੂੰਹ ਕਰੇ, ਉਹਦੇ ਲੀਡਰ ਮੂੰਹ ਕਰਨ, ਪਾਰਟੀ ਤਾਂ ਚਲੋ ਨਹੀਂ ਕਰਦੀ, ਉਹਦੇ ਲੋਕ ਹੁੰਦੇ ਨੇ, ਤਾਂ ਮੂੰਹ ਕਰਨ, ਫਿਰ ਉਹ ਸਵਾਲ ਤਾਂ ਵੱਡਾ ਹੈਗੀ ਆ ਵੀ ਨਿਘਾਰ ਤਾਂ ਆਉਣਾ ਹੀ ਆਉਣਾ।
ਬਿਲਕੁਲ ਇਹੀ ਕਾਰਨ ਹੈ ਕਿ ਮੂੰਹ Congress ਨੇ ਵੀ ਕੀਤਾ ਸੀ, ਪਰ Congress ਪਾਰਟੀ ਨੂੰ ਸਿੱਖਾਂ ਦੀ ਪਾਰਟੀ ਨਹੀਂ ਮੰਨਿਆ ਜਾਂਦਾ, ਇਸ ਕਰਕੇ Congress ਨੂੰ ਲੋਕਾਂ ਨੇ ਦਰਗੁਜ਼ਰ ਕਰਤਾ ਵੀ ਉਹ ਜਾਂਦੇ ਜਾਂਦੇ ਰਹੇ।
ਜੀ, ਮੰਨਿਆ ਨਹੀਂ ਜਾਂਦਾ। ਜੀ
ਪਰ Akali Dal ਜਿਹੜੀ Akali Dal ਸੰਘਰਸ਼ਾਂ ਦੇ ਵਿੱਚੋਂ ਸਿੱਖੀ ਬੁੱਕਲ ਦੇ ਵਿੱਚ ਪੈਦਾ ਹੋਇਆ Akali Dal, ਉਹ ਕਿਸੇ ਡੇਰੇਦਾਰ ਵੱਲ ਮੂੰਹ ਕਰੇ, ਮੇਰੇ ਖਿਆਲ ਮੁਤਾਬਕ ਡੇਰੇਦਾਰ ਵੱਲ ਮੂੰਹ ਕਰਨ ਵਾਲੀ ਗੱਲ ਵੋਟਾਂ ਲੈਣ ਤੱਕ ਵੀ ਸੀਮਿਤ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ।
ਜੀ।
ਜਦੋਂ ਉਹਨਾਂ ਵੱਲੋਂ ਕੀਤੇ ਹੋਏ ਗੁਨਾਹਾਂ ਨੂੰ ਦਰਗੁਜ਼ਰ ਕੀਤਾ ਗਿਆ, ਉਹਨਾਂ ਗੁਨਾਹਾਂ ਨੂੰ ਜਿਹੜਾ ਗੰਭੀਰਤਾ ਨਾਲ ਨਾ ਲਿਆ ਗਿਆ, ਤਾਂ ਤਦ ਨਿਗਾਰ ਦਾ ਕਾਰਨ ਉਹ ਹੈ, ਮੇਨ ਕਾਰਨ ਉਹ ਹੈ ਜਿੱਥੋਂ ਜਿਹੜੀ ਸਾਰੀ ਗੱਲ ਬਣਦੀ ਹੈ।
ਬਿਲਕੁਲ।
ਔਰ ਬਾਕੀ ਚਲੋ ਨਿੱਕੀਆਂ ਮੋਟੀਆਂ ਗੱਲਾਂ ਸਾਰੀਆਂ ਹੀ ਹੁੰਦੀਆਂ ਰਹਿੰਦੀਆਂ, ਗੁਨਾਹ ਸਾਰੀਆਂ ਪਾਰਟੀਆਂ ਤੋਂ ਹੋਏ ਹੈ, ਸਭ ਤੋਂ ਕੁਝ ਕਰਦਾ। ਜੇ ਚੰਗੇ ਕੰਮ ਅਕਾਲੀਆਂ ਨੇ ਕੀਤੇ, ਚੰਗੇ ਕੰਮ ਤਾਂ ਉਹਨਾਂ ਦੇ ਪਾਸੇ ਚਲੇ ਜਾਂਦੇ।
ਬਿਲਕੁਲ।
ਜਦੋਂ ਇੰਦਰਾ ਗਾਂਧੀ ਨੇ ਆ ਕੇ ਪੇਸ਼ਕਸ਼ ਕੀਤੀ ਹੈ ਕਿ ਤੁਸੀਂ Punjab ਸੰਭਾਲ ਲਓ, ਇਹ ਪੇਸ਼ਕਸ਼ ਕੀਤੀ ਸੀ ਐਮਰਜੈਂਸੀ ਵੇਲੇ, ਤੁਸੀਂ Punjab ਸੰਭਾਲ ਲਓ, ਸੈਂਟਰ ਅਸੀਂ ਸੰਭਾਲਦੇ ਹਾਂ, ਤੁਸੀਂ ਸਾਡਾ ਕੇਂਦਰ 'ਚ ਵਿਰੋਧ ਨਾ ਕਰੋ, ਅਸੀਂ Punjab ਤੁਹਾਨੂੰ ਡਿਸਟਰਬ ਨਹੀਂ ਕਰਦੇ, ਆਪਦੀ ਸਰਕਾਰ ਬਣਾਓ।
ਜੀ, ਜੀ।
ਉਸ ਵੇਲੇ ਜਿਨ੍ਹਾਂ ਲੋਕਾਂ ਨੇ ਵਿਰੋਧ ਕੀਤਾ ਸੀ, ਉਹਨਾਂ 'ਚ ਵਿਰੋਧ ਕਰਨ ਵਾਲਿਆਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੂਹਰੇ ਸੀ। ਲੇਕਿਨ ਉਹੀ ਪ੍ਰਕਾਸ਼ ਸਿੰਘ ਬਾਦਲ ਉਦੋਂ ਆ ਕੇ ਮਾਰ ਖਾ ਗਏ ਅਕਾਲੀ, ਜਦੋਂ ਉਹਨਾਂ ਨੇ ਬੇਅਦਬੀ ਦੇ ਮੁੱਦੇ ਤੇ ਜਿੰਨੀ ਸਖਤੀ ਕਰਨੀ ਚਾਹੀਦੀ ਸੀ ਉਹ ਨਹੀਂ ਕੀਤੀ।
ਬਿਲਕੁਲ।
ਔਰ ਜਿਹੜੀਆਂ ਉਹਦੇ ਵਿੱਚ ਗਲਤੀਆਂ ਹੋਈਆਂ, ਕੁਛ ਉਹ ਗਲਤੀਆਂ ਹੋਈਆਂ ਕਿ ਜਿਹੜੇ ਮਾੜੇ ਐਲੀਮੈਂਟ ਸੀ, ਮਾੜੇ ਅਫਸਰ ਸੀ, ਮਾੜੇ ਅਫਸਰਾਂ ਨੂੰ ਜਿਹੜਾ ਹੈਗਾ ਲਿਆਂਦਾ ਗਿਆ। ਹੁਣ ਤੁਸੀਂ ਜੇ ਆਪਾਂ ਗੱਲ ਦੇਖੀਏ, ਇਹਦੇ ਸਾਰੇ ਅਕਾਲੀ ਜ਼ਿੰਮੇਵਾਰ ਹੈ। ਆਪਾਂ ਇੱਕ ਇਸ ਗੱਲ ਦੇ ਉੱਤੇ ਆਏ ਨੇ ਵੀ ਸੁਮੈਧ ਸਿੰਘ ਸੈਣੀ ਨੂੰ ਡੀਜੀਪੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਚ ਲਾਇਆ ਗਿਆ, ਤੇ ਮੁਹੰਮਦ ਜਿਹੜਾ ਇਜ਼ਹਾਰ ਆਲਮ ਹੈ, ਇੱਕ ਮੁਹੰਮਦ ਇਜ਼ਹਾਰ ਆਲਮ ਹੈ, ਇੱਕ ਤੁਹਾਡਾ ਉਹ
ਉਮਰਾ ਨੰਗਲ ਵੀ
ਹਾਂ ਨਹੀਂ ਇਜ਼ਹਾਰ ਆਲਮ, ਇਜ਼ਹਾਰ ਆਲਮ ਨੂੰ Akali Dal ਚ ਕਿਹਨੇ ਜੁਆਇਨ ਕਰਵਾਇਆ ਸੀ?
ਜੀ।
ਉਹ ਸੁਖਦੇਵ ਸਿੰਘ ਢੀਂਡਸਾ ਕਰਵਾਉਣ ਵਾਲੇ ਚ ਸੀ, ਉਹਨੂੰ ਉਹਨੇ ਕਰਵਾਇਆ ਸੀ।
ਹਾਂ
ਇਸ ਕਰਕੇ ਗੱਲ ਕਿਸੇ ਇੱਕ ਧਿਰ ਨੂੰ ਨਹੀਂ ਕਿ ਅਕਾਲੀ ਗਲਤੀਆਂ ਸਾਰਿਆਂ ਨੇ ਕੀਤੀਆਂ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦੀ ਕੰਸਟੀਚੁਐਂਸੀ ਦੇ ਵਿੱਚ ਮਲੇਰਕੋਟਲਾ ਪੈਂਦਾ, ਵੋਟ ਉੱਥੋਂ ਦੀ ਵੀ ਚਾਹੀਦੀ ਹੈ।
ਜੀ।
ਇਹ ਜਦੋਂ ਵੋਟ ਰਾਜਨੀਤੀ ਤੁਸੀਂ ਪਾਓਗੇ, ਮਾਰੋ ਉਦੋਂ ਖਾਲੀ।
ਪਰ ਜਦੋਂ ਸਵਾਲ ਹੁਣ ਖੜੇ ਹੁੰਦੇ ਨੇ, ਇੱਕ ਪਾਸੇ ਪੰਜ ਮੈਂਬਰੀ ਉਹ ਜਿਹੜੀ ਕਮੇਟੀ ਹੈਗੀ ਆ, ਉਹ ਕਹਿੰਦੀ ਅਸੀਂ ਭਰਤੀ ਕਰ ਰਹੇ ਹਾਂ, ਅਸੀਂ Akali Dal ਨੂੰ ਮੁੜ ਸੁਰਜੀਤ ਕਰਾਂਗੇ, ਪ੍ਰਧਾਨਗੀ ਵਾਲਾ ਵੀ ਮਸਲਾ ਖੜਾ ਹੋ ਗਿਆ। ਫਿਰ ਜਦੋਂ ਇਸ ਤਰੀਕੇ ਦੇ ਸਵਾਲ ਆਉਂਦੇ ਨੇ, ਭਾਈ ਸਾਹਿਬ ਗੌਰਮੈਂਟ ਦਾ ਹਿੱਸਾ ਤਾਂ ਤੁਸੀਂ ਵੀ ਰਹੇ ਹੋ, ਵਿਧਾਇਕ ਰਹੇ, ਕੈਬਨਿਟ ਮੰਤਰੀ ਰਹੇ ਤੁਸੀਂ।
ਹਾਂ ਹਾਂ, ਨਹੀਂ ਉਹਦੇ ਚ ਜਿਹੜਾ ਹੁਣ ਜਿਹੜੇ ਪੰਜ ਮੈਂਬਰੀ ਕਮੇਟੀ ਵਾਲਾ ਰੌਲਾ ਰੱਪਾ ਜਿਹੜਾ ਸਾਰਾ ਕੁਛ ਹੈਗਾ, ਉਹ ਇਹ ਨਹੀਂ ਹੈ ਕਿ ਇਹ ਬਾਹਲੇ ਮਤਲਬ ਜਿਹੜੇ ਹੈਗੇ ਦੁਸ਼ਟ ਹੈ ਤੇ ਉਹ ਬਾਹਲੇ ਦੁੱਧ ਧੋਤੇ ਹੈ।
ਹਾਂ
ਇਹ ਵੀ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਤਾਂ ਸਾਰੇ ਨਾਲ ਹੁੰਦੇ ਸੀ।
ਬਿਲਕੁਲ।
ਜਦੋਂ ਸੁਖਬੀਰ ਬਾਦਲ, ਸੁਖਬੀਰ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਦੋਨੇ ਹੱਥ ਸਾਰੇ ਖੜੇ ਕਰਦੇ ਹੁੰਦੇ ਸੀ।
ਹਾਂਜੀ
ਪਰ ਕਿਉਂਕਿ ਜਦੋਂ ਨਿਘਾਰ ਸ਼ੁਰੂ ਹੋ ਗਿਆ, ਫਿਰ ਇਹ ਪਤਾ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਦੇ ਨਾਂ ਤੇ ਆਪਾਂ ਨੂੰ ਵੋਟ ਨਹੀਂ ਮਿਲ ਸਕਦੀ।
ਜੀ।
ਉਹ ਰੌਲਾ ਦਾ ਵੋਟ ਦਾ ਵੀ ਜੇ ਸੁਖਬੀਰ ਸਿੰਘ ਬਾਦਲ ਦੇ ਨਾਂ ਤੇ ਵੋਟ ਨਹੀਂ ਮਿਲ ਸਕਦੀ, ਇਹਨੂੰ ਪਾਸੇ ਕਰ ਦਿਓ, ਇਹਨੂੰ ਹੋਰ ਲੈ ਆਓ, ਕੋਈ ਹੋਰ ਲੈ ਆਓ, ਆਪਾਂ ਉਹਨੂੰ ਅੱਗੇ ਲਾ ਲਈਏ। ਉਹਦੇ ਵਿੱਚ ਫਿਰ ਬੰਨ ਧੁੱਪ ਗੰਢ ਧੁੱਪ ਕੀਤੀ ਗਈ, ਤੁਸੀਂ ਆਹ ਕਰ ਲਓ ਜੀ, ਤੁਸੀਂ ਆਹ ਕਰ ਲਓ ਜੀ।
ਬਿਲਕੁਲ।
ਅਕਾਲ ਤਖਤ, ਹੁਣ ਅਕਾਲ ਤਖਤ ਸਾਹਿਬ ਦੇ ਜਿਨ੍ਹਾਂ ਜਥੇਦਾਰਾਂ ਨੇ, ਤਿੰਨ ਜਥੇਦਾਰ ਸੀ Punjab ਵਾਲੇ, ਤਿੰਨ ਜਥੇਦਾਰਾਂ ਦੇ ਵਿੱਚੋਂ ਆਪਾਂ ਮੇਰਾ ਤਾਂ ਸ਼ੁਰੂ ਤੋਂ ਹੀ ਮੰਨਣਾ ਸੀ ਕਿ ਇਹਨਾਂ ਦਾ ਵਿੱਚੋਂ ਸਟੈਂਡ ਕਿਹਦਾ ਕੀ ਰਹੂਗਾ।
ਜੀ
ਤੇ ਹੁਣ ਉਹੀ ਜਿਹੜੇ ਗੜਗੱਜ ਸਾਹਿਬ ਨੂੰ ਕੋਈ ਮਾਨਤਾ ਨਹੀਂ ਦੇਣ ਨੂੰ ਤਿਆਰ ਸੀ, ਉਹਨੂੰ ਘਰਾਂ 'ਚ ਬੁਲਾ ਬੁਲਾ ਕੇ ਸਰੋਪੇ ਵੀ ਦੇਈ ਜਾਂਦੇ, ਉਹਦੇ ਨਾਲ ਵੀ ਆ ਰਹੇ, ਉਹਦੀ ਸਾਰੀ ਕਾਰਵਾਈ ਦੇ ਵਿੱਚ ਵੀ ਹਿੱਸਾ ਹੋ ਰਹੇ।
ਹਾਂ, ਹੁਣ ਉਹ ਮਿਲ ਰਹੇ ਨੇ,
ਠੀਕ ਹੈ, ਇੱਕ ਜਿਹੜਾ ਹੈਗਾ ਜਥੇਦਾਰ ਪਾਸੇ ਚਲਾ ਗਿਆ, ਦੋ ਇੱਕ ਪਾਸੇ ਚਲੇ ਗਏ।
ਬਿਲਕੁਲ।
ਹੁਣ ਉਹ ਜਥੇਦਾਰਾਂ ਦਾ ਕਿਰਦਾਰ, ਮਾਫ ਕਰਨਾ, ਆਪਾਂ ਉਹਨਾਂ ਨੂੰ ਮੰਨਣ ਯੋਗ ਹੈ, ਸਾਡੇ ਤਖਤਾਂ ਦੇ ਨਾਲ ਉਹ ਰਿਲੇਟਡ ਰਹੇ ਵੀ ਹੈ, ਅੱਜ ਵੀ ਹੈ, ਕਿਸੇ ਦੀ ਸ਼ਾਨ ਦੇ ਖਿਲਾਫ ਆਪਾਂ ਬੋਲ ਨਹੀਂ ਸਕਦੇ, ਪਰ ਹੈ ਸਭ ਕੁਝ ਤਾਂ ਸਾਡੇ ਸਾਹਮਣੇ ਹੀ ਹੈ।
ਹਾਂ ਜੀ, ਬਿਲਕੁਲ ਬਿਲਕੁਲ। ਇੱਕ ਢਿੱਲੋਂ ਸਾਹਿਬ ਇਹ ਆ ਮਸਲਾ ਕਿ ਹੁਣ ਸਵਾਲ ਇਹ ਹੈ ਕਿ Akali Dal ਸੁਖਬੀਰ ਸਿੰਘ ਬਾਦਲ ਹੋਣਾਂ ਦੀ ਅਗਵਾਈ 'ਚ ਨਹੀਂ ਚੱਲ ਸਕਦਾ। ਉਹ ਪੰਜ ਮੈਂਬਰੀ ਕਮੇਟੀ ਵੀ ਕਹਿੰਦੀ ਹੈ, ਬਹੁਤ ਸਾਰੇ ਲੋਕ ਵੀ ਕਹਿੰਦੇ ਨੇ। ਤੁਹਾਨੂੰ ਕੀ ਲੱਗਦਾ Akali Dal ਦੀ ਸਥਿਤੀ ਹੁਣ ਕੀ ਆ? Akali Dal ਮੁੜ, ਕਿਉਂਕਿ ਸੁਖਬੀਰ ਸਿੰਘ ਹੋਣਿਆਂ ਨੇ ਜਦੋਂ ਜਿਮਣੀ ਚੋਣ ਹੋ ਰਹੀ ਹੈ ਤਰਨਤਾਰਨ ਵਾਲੀ, ਉੱਥੇ ਗਿਆ, ਉਹ ਕਹਿੰਦੇ ਵੀ ਦੇਖੋ Akali Dal ਜਦੋਂ ਵੀ ਉੱਭਰਿਆ ਉਹ ਜਿਮਣੀ ਚੋਣ ਤੋਂ ਉੱਭਰਿਆ, ਉਹ ਅਜਨਾਲੇ ਦਾ ਵੀ ਜ਼ਿਕਰ ਕਰਦੇ ਨਜ਼ਰ ਆਏ। ਤੁਹਾਨੂੰ ਲੱਗਦਾ ਕਿ ਉੱਭਰਨ ਦੇ ਕਿੰਨੇ ਕੁ ਚਾਂਸ ਹੈਗੇ? ਜੇ ਚਾਂਸ ਹੈਗੇ ਤਾਂ ਕਿਵੇਂ ਉੱਭਰੂਗਾ Akali Dal?
ਨਹੀਂ, ਗੱਲ ਇਹ ਹੈ ਜੀ, ਸਰਕਮਸਟੈਂਸਸ ਕਿਹੋ ਜਿਹੇ ਬਣਦੇ ਨੇ।
ਜੀ।
ਕੱਲੀ ਇਸ ਗੱਲ ਤੇ ਨਹੀਂ ਵੀ ਸੁਖਬੀਰ ਸਿੰਘ ਬਾਦਲ, ਮੰਨ ਲਓ ਕੱਲ੍ਹ ਨੂੰ ਜੇ ਸੁਖਬੀਰ ਸਿੰਘ ਬਾਦਲ ਪਿਛਲੀ ਕਿਸੇ election ਦੇ ਵਿੱਚ ਕੋਈ ਆਪਣੀ ਚੰਗੀ ਪਰਫਾਰਮੈਂਸ ਕਰਨ ਦਾ, ਤਾਂ ਮੇਰਾ ਖਿਆਲ ਹੈ ਹੁਣ Akali Dal ਇਕੱਠਾ ਹੋਇਆ ਹੋਣਾ ਸੀ, ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਯਾਰ ਇਹਦੀ ਅਗਵਾਈ 'ਚ ਆਪਾਂ ਸਰਕਾਰ ਬਣਾ ਸਕਦੇ ਹਾਂ, ਆਪਾਂ ਵੀ ਵਜ਼ੀਰ ਬਣ ਸਕਦੇ ਹਾਂ, ਲੁੱਟਣ ਮਾਰਨ ਦਾ ਸਾਨੂੰ ਵੀ ਮੌਕਾ ਮਿਲ ਜਾਣਾ ਸੀ, ਸਾਰੇ ਇਕੱਠੇ ਹੋ ਜਾਣਗੇ।
ਜੀ ਜੀ।
ਜੇ ਤਰਨ ਤਾਰਨ ਦੇ ਉੱਤੇ Akali Dal ਬਾਈ ਦੀ ਜਿੱਤ ਜਾਂਦਾ ਤਾਂ ਫਿਰ ਤੁਸੀਂ ਦੇਖੋਗੇ ਮੋੜਾ ਕੱਟਿਆ ਜਾਊਗਾ, ਪਹਿਲਾਂ ਕੱਟਿਆ ਜਾ ਚੁੱਕਾ ਹੈ।
ਜੀ।
1992 ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਬਣਦੀ ਹੈ, 1995 ਚ ਬਾਈ election ਆਉਂਦੀ ਹੈ ਗਿੱਦੜਬਾਹਾ ਦੀ।
ਜੀ। ਜੀ।
ਉਸ ਬਾਈ election ਦੇ ਵਿੱਚ ਪੈਸਾ ਪਾਣੀ ਨੂੰ ਬਹਾਤਾ ਸੀ ਸਰਕਾਰ ਨੇ, ਇੱਕ ਇੱਕ ਪਿੰਡ ਦੇ ਵਿੱਚ ਵਜ਼ੀਰ ਬਹਾਤੇ ਸੀ।
ਜੀ।
ਅਸੀਂ ਕਵਰ ਕਰਦੇ ਰਹੇ, ਨੋਟਾਂ ਦੀਆਂ ਬੋਰੀਆਂ ਖੁੱਲ੍ਹੀਆਂ ਸੀ, ਜਿਹਦੇ ਵੋਟਾਂ ਪੈਂਦੀਆਂ ਸੀ ਵੀ ਆ ਚੱਕੋ ਜਿੰਨੇ ਮਰਜ਼ੀ ਪੈਸੇ ਲੈ ਜਾਓ, ਵੋਟਾਂ ਪਾਓ।
ਜੀ।
ਇਹਦੇ ਬਾਵਜੂਦ ਮਨਪ੍ਰੀਤ ਬਾਦਲ ਜਿੱਤ ਗਿਆ ਸੀ ਇੱਥੋਂ।
ਹਾਂ,
ਮਨਪ੍ਰੀਤ ਬਾਦਲ ਜਿੱਤ ਗਿਆ ਸੀ ਔਰ Akali Dal ਨੂੰ ਜਿਹੜਾ ਮੋੜਾ ਪੈ ਗਿਆ ਸੀ। ਅਜਨਾਲਾ ਦੀ ਸੀਟ Akali Dal ਜਿੱਤ ਗਿਆ ਸੀ, 97 ਦੇ ਵਿੱਚ ਉਹਨਾਂ ਦੀ ਸਰਕਾਰ ਬਣ ਗਈ ਸੀ।
ਹਾਂ।
ਜੇ ਤਰਨ ਤਾਰਨ ਦੀ ਸੀਟ Akali Dal ਜਿੱਤ ਗਿਆ ਤਾਂ ਸੁਖਬੀਰ ਸਿੰਘ ਬਾਦਲ ਦੀਆਂ ਬੰਸਰੀਆਂ ਵਜਾਉਣ ਲੱਗ ਜਾਣਗੇ ਵੀ ਬਹੁਤ ਵਧੀਆ ਬੰਦਾ ਜੀ, ਆਰਤੀਆਂ ਉਤਾਰਨ ਲੱਗ ਜਾਣਗੇ।
ਨਾਲੇ ਰਾਹੁਲ ਗਾਂਧੀ ਆਪਣੇ ਸਾਹਮਣੇ ਹੀ ਆ, ਰਾਹੁਲ ਗਾਂਧੀ ਨੂੰ ਕੋਈ ਆਪਣਾ ਲੀਡਰ ਨਹੀਂ ਮੰਨਣ ਨੂੰ ਤਿਆਰ ਸੀ Congress ਦਾ, ਅੱਜ ਕੱਲ੍ਹ ਉਹਨਾਂ ਨੂੰ ਲੀਡਰ ਮੰਨ ਰਹੇ ਨੇ।
ਸਰਕਮਸਟੈਂਸਸ ਬਣ ਗਏ। ਜਿਹੜੇ ਰਾਹੁਲ ਗਾਂਧੀ ਨੂੰ ਪੱਪੂ ਕਿਹਾ ਗਿਆ ਸੀ, ਹੁਣ ਉਹ ਰਾਹੁਲ ਗਾਂਧੀ ਜਿਹੜਾ ਲਲਕਾਰੇ ਮਾਰਦਾ ਪ੍ਰਧਾਨ ਮੰਤਰੀ ਨੂੰ, ਤੂੰ ਕਹਿ, ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਨਹੀਂ ਆ ਰਿਹਾ, ਪਾਰਲੀਮੈਂਟ ਹਾਊਸ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਬੈਠੇ ਰਹਿੰਦੇ, ਲੇਕਿਨ ਨਾ ਰਾਜ ਸਭਾ ਜਾਂ ਲੋਕ ਸਭਾ ਦੇ ਵਿੱਚ ਨਹੀਂ ਆਉਂਦੇ।
ਬਿਲਕੁਲ। ਹਾਂਜੀ,
ਜਦੋਂ ਆ ਕੇ ਕਹਿੰਦੇ ਦੱਸ ਕਹਿ ਵੀ ਟਰੰਪ ਝੂਠ ਬੋਲਦਾ, ਉਹ ਨਹੀਂ ਕਹਿੰਦੇ। ਉਹੀ ਰਾਹੁਲ ਗਾਂਧੀ ਜੀ ਨੂੰ ਇਹ ਕਹਿੰਦੇ ਸੀਗੇ ਰਾਹੁਲ ਗਾਂਧੀ ਤਾਂ ਪੱਪੂ ਹੈ, ਅੱਜ ਉਹ ਰਾਹੁਲ ਗਾਂਧੀ ਜਿਹੜਾ ਹੈਗਾ ਇੱਕ ਲੀਡਰ ਬਣ ਗਿਆ।
ਬਿਲਕੁਲ।
ਕੱਲ ਜੇ ਇੱਥੇ ਕੋਈ ਮੋੜਾ ਕੱਟਿਆ ਜਾਂਦਾ ਤਾਂ ਸੁਖਬੀਰ ਬਾਦਲ ਨੂੰ ਕਹਿਣਗੇ ਜੀ ਇਹਦੇ ਵਰਗਾ ਤਾਂ ਕੋਈ ਸਟ੍ਰੈਟਜਿਸਟ ਹੀ ਹੈ ਨਹੀਂਗਾ। ਪਹਿਲਾਂ ਵੀ ਤਾਂ ਕਿਹਾ 2012 ਵੇਲੇ।
ਨਾਲੇ ਮਲੂਕਾ ਸਾਹਿਬ ਵੀ ਆ ਗਏ ਵਾਪਸ।
ਨਹੀਂ, ਮਲੂਕਾ ਸਾਹਿਬ ਆਉਣ ਨਾ ਆਉਣ, ਮੁੱਲੇ ਤੇ ਇੱਕ ਪਤਾ ਨਹੀਂ ਕਿੰਨੇ ਕੁ ਆਉਣਗੇ ਤੇ ਕਿੰਨੇ ਕੁ ਜਾਣਗੇ, ਇਹ ਕੋਈ ਪਤਾ ਨਹੀਂ, ਇਧਰੋਂ ਵੀ ਜਾ ਸਕਦੇ ਉਧਰੋਂ ਵੀ ਆ ਸਕਦੇ।
ਹਾਂਜੀ ਹਾਂਜੀ
ਸਵਾਲ ਇਹ ਹੈ ਕਿ ਪੈਮਾਨਾ ਉਹਨਾਂ ਦੇ ਕੋਲੇ ਅਕਾਲੀ ਅੱਜ ਉਹ Akali Dal ਵਾਲੇ ਹੈ ਨਹੀਂ ਪੁਰਾਣੇ, ਜਿਹੜੇ ਆਪਾਂ ਰਣਜੀਤ ਸਿੰਘ ਤਲਵੰਡੀ ਹੋਰਾਂ ਦੀ ਗੱਲ ਕਰਦੇ ਆ, ਉਹ ਹੈ ਨਹੀਂਗੇ।
ਜੀ, ਬਿਲਕੁਲ।
ਅੱਜ ਅਕਾਲੀ ਜਿਹੜੇ ਹੈਗੇ, ਅੱਜ ਅਕਾਲੀ ਉਹ ਹੈ, ਉਹ ਵੀ ਇਹ ਵੀ ਦੁੱਧ ਪੀਣੇ ਮਜਨੂ ਹੈ ਨਾ, ਇਹਨਾਂ ਨੂੰ ਵੀ ਸਾਨੂੰ ਵਜ਼ੀਰੀਆਂ ਚਾਹੀਦੀਆਂ।
ਬਿਲਕੁਲ।
ਜਿਹੜਾ ਵਜ਼ੀਰੀ ਦਵਾ ਦੂਗਾ, ਜਿਹੜਾ ਸਰਕਾਰ ਬਣਾ ਦੂਗਾ, ਅਕਾਲੀ ਉਹਦੇ ਨਾਲ।
ਅਖੀਰ ਤੇ ਢਿੱਲੋਂ ਸਾਹਿਬ ਇਹ ਦੱਸਿਓ ਵੀ ਜਦੋਂ Akali Dal ਦੀ ਆਉਂਦੀ ਹੈ, ਵੱਡਾ ਦੋਸ਼ ਇਹੀ ਹੈ ਵੀ ਭਾਈ Akali Dal ਉਦੋਂ ਖਤਮ ਹੋਣਾ ਸ਼ੁਰੂ ਹੋਇਆ ਜਦੋਂ ਬਾਦਲ ਦਾ ਟੱਬਰ ਦਾ ਕਬਜ਼ਾ ਹੋ ਗਿਆ, ਬਾਦਲ ਪਰਿਵਾਰ ਦਾ ਕਬਜ਼ਾ ਹੋ ਗਿਆ। ਤੁਹਾਨੂੰ ਕੀ ਲੱਗਦਾ, Akali Dal ਵੈਸੇ ਤਾਂ ਸਰਕਾਰ ਬਣਾਉਂਦਾ ਰਿਹਾ ਉਦੋਂ ਵੀ?
ਬਿਲਕੁਲ ਇਹ 'ਚ ਕੋਈ ਸ਼ੱਕ ਨਹੀਂ, ਇਹ ਪਰਸੈਪਸ਼ਨ ਬਣੀ ਹੈ ਕਿ ਜਦੋਂ ਟੱਬਰ ਦਾ ਕਬਜ਼ਾ ਹੋ ਗਿਆ ਉਦੋਂ ਹੋਇਆ, ਪਰ ਟੱਬਰ ਦਾ ਕਬਜ਼ਾ ਕਰਵਾਉਣ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸੇ ਦੇ ਮੁੰਡੇ ਨੂੰ ਟਿਕਟ ਦੇ ਦਿੰਦਾ, ਜਦੋਂ ਕੁਲਦੀਪ ਸਿੰਘ ਵਡਾਲੇ ਦੇ ਬੇਟੇ ਨੂੰ ਗੁਰਪ੍ਰਤਾਪ ਸਿੰਘ ਨੂੰ ਟਿਕਟ ਦੇ ਦਿੰਦਾ ਜਦੋਂ ਚੰਦੂ ਮਾਜਰੇ ਦੇ ਬੇਟੇ ਨੂੰ ਟਿਕਟ ਦੇ ਦਿੰਦਾ, ਉਦੋਂ ਕਹਿੰਦੇ ਜੀ ਅਸੀਂ ਨਹੀਂ ਟਿਕਟਾਂ ਲੈਂਦੇ, ਇਹ ਪਰਿਵਾਰਾਂ 'ਚ ਨਹੀਂ ਟਿਕਟਾਂ ਦਿੰਦੀਆਂ, ਤੁਸੀਂ ਆਪਦੇ ਮੁੰਡੇ ਨੂੰ ਵੀ ਨਾ ਦਿਓ।
ਜੀ,
ਉਦੋਂ ਤਾਂ ਕਿਸੇ ਨੇ ਵਿਰੋਧ ਨਹੀਂ ਕੀਤਾ।
ਹਾਂ,
ਠੀਕ ਹੈ ਨਾ? ਇਸ ਕਰਕੇ ਜਿਹੜੀ ਰੌਲਾ ਇਹ ਨਹੀਂ ਹੈਗਾ ਵੀ ਸੁਖਬੀਰ ਬਾਦਲ, ਰੌਲਾ ਤਾਂ ਇਹ ਕਿ ਸਾਰੇ ਚਾਹੁੰਦੇ ਸੀ ਕਿ ਸਾਡੇ ਪੁੱਤ ਜਿਹੜੇ ਬਣ ਜਾਣ। ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਆਪਦੇ ਕੰਨੀ ਸੁਣਿਆ ਭਾਸ਼ਣ ਕਰਦੇ ਵੀ ਕੋਈ ਜ਼ਮਾਨਾ ਹੁੰਦਾ ਸੀ ਜਦੋਂ ਰਾਜੇ ਰਾਣੀਆਂ ਦੇ ਪੇਟੋਂ ਜੰਮਦੇ ਸੀ ਫਿਰ ਰਾਜੇ ਜਿਹੜੇ ਸੰਦੂਕੜੀਆਂ ਚੋਂ ਨਿਕਲਣ ਲੱਗ ਗਏ।
ਜੀ,
ਪਰ ਨਹਿਰੂ ਖਾਨਦਾਨ ਹੈ ਇਹਨਾਂ ਦੇ ਤਾਂ ਜੀ, ਨਹਿਰੂ ਦੀ ਧੀ ਇੰਦਰਾ, ਇੰਦਰਾ ਦਾ ਧੀ ਰਜੀਵ, ਰਜੀਵ ਦਾ ਰਾਹੁਲ ਵੇਲੇ ਤਾਂ ਖੈਰ ਉਹਨਾਂ ਦੀ ਉਹ ਰਹੀ ਨਹੀਂ ਸੀ ਗੱਲ।
ਜੀ,
ਇਹ ਉਹੀ ਜਿੱਤਦੀ ਹੈ ਜੀ, ਉਹਨਾਂ ਨੂੰ ਟਿਕਟਾਂ ਦਿੰਦੀ ਹੈ। ਤੇ ਜਦੋਂ ਆਪਦੀ ਵਾਰੀ ਆਈ, ਬਾਦਲ ਸਾਹਿਬ ਕਹਿਣ ਲੱਗੇ ਡਾਕਟਰ ਦਾ ਪੁੱਤ ਡਾਕਟਰ, ਵਕੀਲ ਦਾ ਪੁੱਤ ਵਕੀਲ, ਲੀਡਰ ਦਾ ਪੁੱਤ ਲੀਡਰ ਕਿਉਂ ਨਹੀਂ ਬਣ ਸਕਦਾ?
ਹਾਂ,
ਤੇ ਦੂਜੇ ਵੀ ਸਾਰੇ ਸੋਹਲੇ ਉਵੇਂ ਪਾਉਣ ਲੱਗੇ ਸੀ ਵੀ ਕਿਉਂ ਨਹੀਂ।
ਬਿਲਕੁਲ।
ਉਦੋਂ ਜਾਂ ਤਾਂ ਹੁਣ ਉਦੋਂ ਦੱਸੋ ਵੀ ਇਹਨਾਂ ਜਿਹੜੇ ਲੀਡਰਾਂ ਜਿਹੜੇ ਅੱਜ ਕਹਿੰਦੇ ਵੀ ਹਾਂਜੀ ਇਹ ਤਾਂ ਇਹਦਾ ਕਰਕੇ ਹੋ ਗਿਆ, ਤੁਸੀਂ ਆਪਣੇ ਮੁੰਡਿਆਂ ਨੂੰ ਕਿਉਂ ਲੈ ਕੇ ਆਏ?
ਹਾਂ, ਬਲਵਿੰਦਰ ਸਿੰਘ ਭੂੰਦੜ ਦੀ ਗੱਲ, ਸੁਖਦੇਵ ਸਿੰਘ ਢੀਂਡਸਾ, ਵਡਾਲਾ ਪਰਿਵਾਰ ਦੀ ਗੱਲ, ਕਿੰਨੇ ਨੇ?
ਸਿਕੰਦਰ ਸਿੰਘ ਮਲੂਕਾ ਵੀ ਤਾਂ ਲੈ ਲਓ।
ਸਿਕੰਦਰ ਸਿੰਘ ਮਲੂਕਾ।
ਸਿਕੰਦਰ ਸਿੰਘ ਮਲੂਕਾ ਦਾ ਬੇਟਾ ਜਿਹੜਾ ਹੈਗਾ ਉਹ ਤੁਹਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਰਿਹਾ, ਸੈਂਟਰਲ ਕੋਆਪਰੇਟਿਵ ਬੈਂਕ ਦਾ ਵੀ ਰਿਹਾ।
ਬਿਲਕੁਲ।
ਹਾਂ, ਜਿਹਨੂੰ ਜਿੱਥੇ ਮੌਕਾ ਮਿਲਿਆ ਹਰ ਇੱਕ ਨੇ ਉਹਦੇ ਚੋਂ ਲਿਆ।
ਬਿਲਕੁਲ।
ਇਹ ਇਕੱਲੀ ਕਿਸੇ ਬੰਦੇ ਨੂੰ ਨਹੀਂ ਕਹਿ ਸਕਦੇ। ਹਾਂ ਠੀਕ ਹੈ, ਪਹਿਲ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਹੈ। ਜਦੋਂ ਪ੍ਰਕਾਸ਼ ਸਿੰਘ ਬਾਦਲ ਗਲਤੀ ਕਰਦਾ ਸੀ ਉਦੋਂ ਕਿਉਂ ਨਹੀਂ ਕਿਹਾ? ਜਦੋਂ ਸੁਮੈਤ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਜਾ ਰਿਹਾ ਸੀ ਉਦੋਂ Akali Dal ਦੇ ਵਿੱਚੋਂ ਵਿਰੋਧ ਕਿਉਂ ਨਹੀਂ ਕੀਤਾ? ਉਦੋਂ ਚੰਗਾ ਲੱਗਦਾ ਸੀ ਸਾਰਿਆਂ ਨੂੰ, ਜਦੋਂ ਪਤਾ ਲੱਗਾ ਵੀ ਕੰਮ ਪੁੱਠਾ ਪੈ ਗਿਆ ਫਿਰ ਉਹ ਕਹਿੰਦੇ ਜੀ ਇਹ ਤਾਂ ਫਿਰ ਜ਼ਿੰਮੇਵਾਰ ਇਹ।
ਯਾਨੀ ਕਿ ਗੱਲ ਇਹ ਹੈ ਵੀ ਦੋਸ਼ੀ ਦਾ ਕਿਤੇ ਨਾ ਕਿਤੇ ਉਹ ਸਾਰੇ ਨੇ
ਦੇਖੋ, ਹਮਾਮ ਦੇ ਵਿੱਚ ਕੋਈ ਮਤਲਬ ਜਿਹੜਾ ਹੈ ਜਿਹਨੂੰ ਆਪਾਂ ਕਹਿੰਦੇ ਪੂਰਾ ਢਕਿਆ ਜਦੋਂ ਬੰਦਾ ਹਮਾਮ 'ਚ ਵੜ ਜਾਂਦਾ ਉਹ ਸਾਰੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੋਸ਼ੀ ਹੈ।
ਜੀ।
ਜੇ ਫਰਜ਼ ਕਰੋ ਆਪਾਂ ਬੈਠੇ, ਜੇ ਆਪਾਂ ਪੱਤਰਕਾਰਤਾ ਦੇ ਵਿੱਚ ਨਿਗਾਹ ਹੈ ਤਾਂ ਅਸੀਂ ਵੀ ਤਾਂ ਕਿਸੇ ਹੱਦ ਤੱਕ ਉਹਦੇ ਦੋਸ਼ੀ ਹੈਗੇ ਹੈਗੇ, ਅਸੀਂ ਵੀ ਉਹਦਾ ਹਿੱਸਾ ਹੀ ਹਾਂ।
ਬਿਲਕੁਲ ਬਿਲਕੁਲ ਜੀ,
ਆਪਾਂ ਕਿੰਨਾ ਕੁ ਉਹਦੇ ਤੇ, ਅਸੀਂ ਕਿੰਨਾ ਕੁ ਲੜਦੇ ਉਹਦੇ ਤੇ।
ਹਾਂ ਜੀ,
ਇਹ ਸਿਸਟਮ ਦੇ ਵਿੱਚ ਤਾਂ ਸਾਰਿਆਂ ਦਾ ਹੁੰਦਾ ਨਾ।
ਧੰਨਵਾਦ ਢਿੱਲੋਂ ਸਾਹਿਬ, ਬਹੁਤ ਬਹੁਤ।
ਸ਼ੁਕਰੀਆ।
ਗੱਲਬਾਤ Akali Dal ਨੂੰ ਲੈ ਕੇ ਆ, ਕਿਉਂਕਿ Akali Dal ਤੇ ਚਰਚਾ ਬਹੁਤ ਹੋ ਰਹੀ ਹੈ। Akali Dal ਦੀ ਚਰਚਾ ਤਾਂ ਇਹ ਵੀ ਹੈ ਕਿ ਇੱਕ ਇਸ Punjab ਨੂੰ ਖੇਤਰੀ ਪਾਰਟੀ ਦੀ ਬਹੁਤ ਵੱਡੀ ਲੋੜ ਆ। ਖੇਤਰੀ ਪਾਰਟੀ ਬਚਾਈ ਕਿਵੇਂ ਜਾਵੇ, ਸਵਾਲ ਇਹ ਵੀ ਹੈ। ਤੇ ਜਿਵੇਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ, ਢਿੱਲੋਂ ਸਾਹਿਬ ਨੇ 5 ਮੈਂਬਰੀ ਕਮੇਟੀ ਬਾਰੇ ਵੀ ਗੱਲਬਾਤ ਕੀਤੀ ਆ। ਸੋ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਜ਼ਰੂਰ। ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।